ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ ਜੀ, ਪਹੁੰਚ ਗਏ ਜੀ ਗੁਰਦੁਆਰੇ।
ਗੋਡਾ ਠੀਕ, ਗੋਡਾ ਤੇਰਾ?
ਗੋਡਾ ਹੁਣ ਹੋ ਜੂ ਠੀਕ ਹੈ, ਜਿਹੜੀ ਮਾੜੀ ਮੋਟੀ ਕਸਰ ਹੈ, ਕਾਲੇ ਨੇ ਠੀਕ ਕਰ ਦੇਣੀ।
ਯਾਰ, ਇੱਕ ਕਰਦ ਹੋਰ ਘੱਟ ਗਈ ਯਾਰ।
ਕਾਲੇ ਨੇ ਠੀਕ ਕਰਨੀ, ਚੱਕ ਲੈ ਗਿਆ ਹੋਣਾ ਕੋਈ।
ਗੁਰਦੁਆਰੇ ਪਹੁੰਚ ਗਏ ਬਾਈ। ਨਾ, ਆਹ ਇਹ ਹੱਥ 'ਚ।
ਇੱਕੇ ਮੇਰੇ ਕੋਲ, ਤਿੰਨੇ।
ਵੀਰੇ, ਚਾਰ ਕਰਦਾਂ ਅਸੀਂ ਆਪ ਪਾਈਆਂ।
ਹਾਂ, ਇੱਕ ਚਿੱਟੀ ਇਹਦੇ ਵਿੱਚ।
ਦੇਖ ਫਿਰ, ਆ ਪਈ ਦਾ ਹੀ ਜਾਂਦਾ।
ਕਿੱਥੇ?
ਹਾਂ।
ਕਰਦਾ ਕੋਈ। ਮੈਨੂੰ ਨਾ ਕਹਿ ਬਾਈ, ਮੈਂ ਤੈਨੂੰ ਦੱਸਦਾ।
ਉਹ ਉੱਧਰ ਨਾ ਪੈ ਗਈ, ਉਹ ਕੱਲੂ ਵਾਲੇ ਸਮਾਨ 'ਚ ਦੇਖ ਲਓ।
ਆ ਕੱਲੂ ਹਾਂ ਵੇਖ ਲਓ।
ਉੱਧਰ ਦੇਖ ਲਓ, ਉੱਧਰ ਗਲਤੀ ਨਾ ਪਈ ਹੋਵੇ।
ਓਹੋ ਯਾਰ, ਉਹ ਮੁੰਡੇ ਨੇ ਨਾ ਉਹ ਵੱਢਣੇ ਨੂੰ, ਝਾੜੂ ਵੱਢਣੇ ਨੂੰ ਕਰੀ ਆ ਪਈ ਆ।
ਹਾਂ, ਆਹ ਚੀਜ਼ ਸਾਰਾ ਵਧੀਆ ਚੀਜ਼ ਦੀ ਬਾਈ ਆਹ।
ਨਹੀਂ।
ਇਹ ਹਥਿਆਰ ਮੇਰੇ ਕੋਲ ਤਾਂ ਹੈ।
ਵਧੀਆ ਹੈਗੀ ਆ ਆਹ।
ਨਹੀਂ ਜੀ, ਨਹੀਂ ਬਾਈ, ਹਥਿਆਰ ਦੇਖੋ, ਆਹ ਹਥਿਆਰ ਮੈਂ ਚਲਾਇਆ ਬਾਈ।
ਉਹ ਵੀਰੇ।
ਸਾਰੀ ਸਭਾ ਬੜਾ ਘੈਂਟ ਚੀਜ਼ ਦੀ ਇਹ।
ਇਹ ਨਹੀਂ, ਇਹਨੂੰ ਇਹ ਫਿਰ ਵੀ ਵੱਢਦਾ, ਇਹ ਜਿਹੜੀ ਆਹ ਚੀਜ਼ ਨਾ ਬ੍ਰੈਡ ਨੂੰ ਪਾੜਦਾ ਨਹੀਂ। ਆਹ ਦੇਖ।
ਆ ਦੰਦੇ
ਆਹ ਚੀਜ਼ਾਂ ਪਾੜਦੀਆਂ।
ਇਹ ਪਾੜਦੀਆਂ, ਇਹ ਦੋਹੇ ਕਰਦਾ ਸਿਰੇ ਦੀ ਦੀਆਂ।
ਯਾਰ, ਮੈਂ ਕੱਲ ਤੇਰੇ ਸਾਹਮਣੇ ਤੇਰੋਂ ਜ਼ਿਆਦਾ ਬ੍ਰੈਡ ਵੱਢੇ ਮੈਂ, ਉਂਝੋ ਕਰੀ ਜਾਂਦਾ ਗੱਲ ਤੂੰ।
ਚੱਲ ਤੂੰ।
ਤੂੰ ਵੱਢਦਾ ਚਾਰ ਚਾਰ, ਮੈਂ ਵੱਢਦਾ 10 10, ਇਹਨਾਂ ਦਾ ਤਾਂ ਅਸੀਂ ਵੱਢ ਹੁੰਦੇ ਆ।
15 15 ਬ੍ਰੈਡ ਵੱਢੇ ਮੈਂ।
ਉਹ ਨਹੀਂ, ਆਹ ਹਥਿਆਰ ਵਧੀਆ, ਇਹਦੇ ਦੰਦਾਂ ਦੇ, ਇਹਦੇ ਬਰੀਕ ਆ ਬਾਈ, ਆਹ ਦੇਖੋ।
ਆਹ ਚੀਜ਼।
ਦੰਦਾਂ ਨੇੜੇ ਆ, ਵਧੀਆ ਵੱਢ ਹੁੰਦਾ ਬ੍ਰੈਡ।
ਇਹ ਦੰਦੇ ਤੇ ਬਗੈਰ ਇਹ ਬਹੁਤ ਘੈਂਟ ਚੀਜ਼ ਹੈ।
ਓਏ, ਆਏ ਆ ਵੀ ਇਹ ਫਿਰ ਬ੍ਰੈਡ ਇਹ ਚਾਰ ਕੁ ਬ੍ਰੈਡ ਹੁਣ ਤਾਂ ਇਹ ਬੜੇ ਬ੍ਰੈਡ ਹੁੰਦੇ ਨੇ।
ਬੱਦਲ ਬਹੁਤ ਆ, ਚਲੋ।
ਬਾਈ, ਮੀਂਹ ਦਾ ਪੂਰੇ ਚਾਂਸ ਆ, ਬਾਕੀ ਡਿਟੇਲ ਦੋ ਪਹਿਲਾਂ ਵੀ ਕਿਆ ਕਰਨ ਲੱਗੇ ਬਾਈ।
ਹਾਂਜੀ। ਭਾਂਡੇ ਬਾਈ ਜਿਹੜੇ ਮੁੜ ਕੇ ਆਏ ਆ ਸਾਡੇ, ਤੁਸੀਂ ਕੱਲ ਦੇਖੇ ਲੰਗਰ ਲੱਗਿਆ ਉਹਦੇ ਸਾਫ਼ ਸਫਾਈ ਚੱਲ ਰਿਹਾ ਹੈ।
ਸਾਫ਼ ਸਫਾਈ।
ਪਹਿਲਾਂ ਅਸੀਂ ਬ੍ਰੈਡ ਦੇ ਜਿਹੜੇ ਪਿੱਛੇ ਉਹ ਦੇ ਕਰੇਟ ਉਹ ਉਤਾਰ ਕੇ ਆਏ ਆ, ਤੇ ਜਿੰਨਾ ਵੀ ਆਪਾਂ ਉਹ ਕਰਿਆ, ਉਹ ਸਾਰਾ ਸਮਾਨ ਇਕੱਠਾ ਕਰਕੇ ਉਰੇ ਲਿਆਂਦਾ। ਹੁਣ ਧੋ ਕੇ ਗੁਰਦੁਆਰਾ ਸਾਹਿਬ 'ਚ ਰੱਖ ਦੇਣਾ। ਗੁਰਦੁਆਰੇ 'ਚ ਬੈਠੇ ਆ ਆਪਾਂ। ਧੰਨਵਾਦ ਬਾਈ ਦਾ ਜਿਹਨੇ ਸਾਨੂੰ ਆਹ ਆ ਵੀ ਭੇਜੀਆਂ ਬਾਈ।
ਆ ਭੇਜਿਆ। ਆਹ ਹਥਿਆਰ ਆਹ ਹਥਿਆਰ ਬਾਈ, ਆਹ ਹਥਿਆਰ ਬੜਾ ਘੈਂਟ ਆ। ਅਗਲੀ ਵਾਰ ਫੇਰ ਕੰਮ ਆਊਗਾ।
ਬਲੈਤੀ ਆ ਬਾਈ।
ਅਗਲੀ ਵਾਰ ਫੇਰ ਕੰਮ ਆਊਗਾ ਹਥਿਆਰ ਇਹ।
ਇਹ ਨਹੀਂ, ਇਹ ਨਹੀਂ ਹੈਗਾ, ਤੂੰ ਕਹਿ ਇਹ ਲੰਬੀ।
ਮੈਂ ਆਪਣਾ ਪਰਸਨਲ ਲੈਣਾ, ਮੈਨੂੰ ਹੱਥ।
ਜੇ ਇਹ ਚਾਹੀਦੀ ਤਾਂ ਛੋਟੀ ਚਾਹੀਦੀ ਹੈ, ਲੰਬੀ ਬਹੁਤ ਆ।
ਉਹ ਬਾਈ, ਅੱਛਾ, 10 ਬ੍ਰੈਡ ਉੱਪਰ ਤੇ ਹੇਠ ਲੰਬੀ ਚਾਹੀਦਾ।
ਆਹ ਚੀਜ਼ ਵਧੀਆ।
ਸਿਰੇ ਵਾਲੀ।
ਕਾਲਾ ਯਾਰ।
ਚੀਜ਼ ਉਹ ਵੀ ਵਧੀਆ।
ਕਾਲਾ ਚਾਰ ਚਾਰ ਬ੍ਰੈਡ ਕੱਟਦਾ ਤਾ। ਔਰ ਮੈਂ 10 ਦਾ ਕੱਟਦਾ ਇਹ ਬੜੇ ਨਾਲ।
ਚਾਰ ਪਤਾ ਕਿਆ ਕਰ ਬਾਈ, ਚਾਰ।
ਉਹ ਬਸ ਕਰ ਯਾਰ।
ਪੱਧਰੇ।
ਉਹ ਬਾਈ, ਇਹ ਇਹਦੇ ਵਿੱਚ ਚੱਲਦੀ ਆ, ਤਰਬੂਜ ਵਿੱਚ ਚੱਲ ਸਕਦੀ ਬੜੇ ਪਰ।
ਉਹ ਨਹੀਂ, ਇਹ ਮੇਰੇ ਕੋਲ ਚੱਲਣੀ ਗੱਲ ਤਾਂ।
ਹਰ ਗੱਲ ਦੀ।
ਹਥਿਆਰ ਬਾਈ ਬੜਾ ਘੈਂਟ ਆ, ਕਾਲਾ ਆਪਣੀ ਮਾਰੀ ਜਾਂਦਾ।
ਬਹੁਤ ਘੈਂਟ ਲੱਗਿਆ ਦੋਹੇ ਇੱਕ ਇਹਨੂੰ।
ਕਾਲੇ ਨੇ ਆਹ ਨਹੀਂ ਚਲਾਇਆ ਨਾ, ਤਾਂ ਕਰਕੇ ਕਹਿੰਦਾ।
ਅੱਛਾ, ਤੂੰ ਕਿਵੇਂ ਫੜਦਾ ਤਾ ਬ੍ਰੈਡ ਲਾ ਲਾ ਕੇ?
ਉਹਦਾ ਫਿਰ ਮੇਰੀ ਹੁਣ ਗੱਲ, ਇਹਦਾ ਇਹਦੇ ਪਰ ਉਹ ਚੜ੍ਹਨਾ ਕਵਰ ਬਸ ਇੱਕ।
ਆ ਲੈ, ਆਹ ਚੀਜ਼।
ਗਲਤੀ ਇਹਦੀ ਥੋੜੀ, ਗਲਤੀ ਇਹਦੀ ਆ ਵੀ ਹੇਠਾਂ ਕਵਰ ਨਹੀਂ ਹੈ। ਉਹਦੇ ਕੋਲ ਹੇਠਾਂ ਕਵਰ ਤਾਂ ਉਹ ਜਾਂ ਆਪਾਂ ਕੰਮ ਕਰਦੇ ਆ, ਹੱਥ ਹੋਈ ਜਾਂਦਾ।
ਗਿੱਲਾ ਹੋ ਜਾਂਦਾ ਤਾਂ।
ਤੇ ਤਿੱਤਰ ਕੀ
ਉਹਦੇ ਉਂਗਲੀ ਫਸਦੀ ਬਾਈ, ਮੈਂ ਕਾਲੇ ਦਾ ਵਧੀਆ ਲੱਗੀ।
ਉਹ ਬਾਈ ਗ੍ਰਿਪ ਹੈ ਪੂਰਾ, ਬਣਦਾ ਵੀ ਬਹੁਤ ਵਧੀਆ।
ਇੱਥੇ ਉਂਗਲੀ ਫਸਦੀ ਜਾ।
ਉਹ ਮੈਂ ਚਲਾਇਆ ਤੇ ਉਹ ਆਹ ਤਕੜਾ, ਮੈਂ ਦੋ ਹੀ ਚਲਾਏ।
ਉਹ ਤੁਸੀਂ ਬਸ ਕਰੋ, ਰੱਖ।
ਮੈਂ ਦੋ ਹੀ ਚਲਾਏ ਆ ਤੇ।
ਬ੍ਰੈਡ ਕਿੰਨਾ ਕੁ ਹੁੰਦਾ, ਕਿੰਨਾ ਕੁ?
ਹਾਂ।
ਆ ਦੇਖੀ ਕਿੱਡਾ ਹੈ।
ਆਹੋ।
ਜਦ ਮੇਰੀ ਹੁਣ ਗੱਲ, ਜਦ ਬ੍ਰੈਡ ਭੱਟੀ ਸੀ, ਐ ਲਾਉਣੀ ਆ, 10 ਹੋ ਗਏ, ਕਿੰਨੇ ਬ੍ਰੈਡ ਹੋ ਗਏ ਫਿਰ?
ਫਿਰ ਤਿਰਛੀ।
ਹੈਂ? ਫਿਰ ਹਾਂ, ਫਿਰ ਕਰਨਾ ਨਹੀਂ ਕੰਮ ਨਾ, ਥੋੜਾ ਚੱਲ ਜੂਗਾ ਇਹ।
ਉਹ ਬਚ ਗਿਆ, ਅੱਗ ਪਾਣੀ ਗਰਮ ਕਰ ਲੈ ਤੂੰ।
ਅਸੀਂ ਆਪਣੇ ਸਾਈਜ਼ ਵਰਗੇ ਉਹ ਕਰ ਦੇਖੀ ਦੇ ਦੇ, ਕੱਢਣਾ ਦਾ ਇੰਨਾ ਕੁ ਬ੍ਰੈਡ ਆ।
ਉਹ ਇਹ ਛਿਲਦਾ ਚਾਰ ਚਾਰ, ਮੈਂ 10 ਲੈਣਾ ਹੁੰਦਾ ਢੇਰੀ ਐਂ ਆਉਂਦਾ ਇੱਕ ਵਾਰ ਚ। ਤਾਂ ਹੀ ਕੰਮ ਨਿਬੜਿਆ।
ਕੱਦ ਕਾਠ ਦੇ ਹਿਸਾਬ ਨਾਲ ਠੀਕ ਆ, ਉਹ ਆਪਣੀ ਜਗ੍ਹਾ ਠੀਕ ਆ, ਉਹ ਆਪਣੀ ਜਗ੍ਹਾ ਠੀਕ ਆ।
ਉਹ ਨਹੀਂ, ਦੂਆ ਲੈ ਲੈਣਾ ਕਹਾਂ ਨੂੰ ਦੁੱਲੇ ਦਾ ਜਿਹੜਾ ਗ੍ਰਾਈਂਡਰ ਹੁੰਦਾ ਸੀ ਤੇ ਲਿਆ ਕੇ ਜੋ ਮਰਜ਼ੀ ਵੱਢ ਲਓ।
ਲੈ ਲੈ ਤਹਿ ਤੇ ਰੱਖੋ ਐ ਖਾਈ ਜਾਓ।
ਆਹ ਬੜਾ ਲੱਖ ਦੇ ਇਕੱਠੇ ਹੀ ਆ।
ਨਹੀਂ ਨਹੀਂ ਬਾਈ, ਬਹੁਤ ਵਧੀਆ ਸੀ, ਬਹੁਤ ਵਧੀਆ ਲੱਗਿਆ। ਹੁਣ ਮੁੰਡੇ ਸਿੱਖ ਗਏ, ਇਹ ਕੱਟਣਾ ਸਿੱਖ ਗਏ।
ਹੁਣ ਚਲੋ ਆਪਣਾ ਕੰਮ।
ਇਹ ਨਹੀਂ ਤੂੰ ਸਿੱਖਿਆ ਕੱਟਣਾ, ਸਾਨੂੰ ਤਾਂ ਆਉਂਦਾ ਹੀ ਤਾਂ ਪਹਿਲਾਂ ਹੀ। ਚਾਕੂ ਆਏ ਬਾਹਰ ਤੇ ਤਾਂ ਬੈਠ ਕੱਟ ਸਕੇ ਨਾ।
ਨਹੀਂ, ਮੈਂ ਪਿਛਲੀ ਵਾਰ ਵੀ ਕੱਟ ਗਈ ਮੇਰੇ ਤਾਂ ਵੀਰੇ, ਚਾਹੇ ਵੀਡੀਓ ਕੱਢ ਕੇ ਦੇਖ, ਪਰ ਚਾਕੂ ਵਧੀਆ ਦੇ।
ਐਨੀ ਤਾਰੀਫ ਨਹੀਂ ਕਰੀ ਤਾਂ, ਐਨੀ ਤਾਰੀਫ ਨਹੀਂ ਕਰੀ ਤਾਂ ਜਾ ਕਾਕੂਆਂ ਦੀ।
ਹਾਂ, ਨਹੀਂ, ਚਾਕੂ ਵਧੀਆ ਦੇ।
ਫਿਰ ਤੈਨੂੰ ਪਿਛਲੀ ਵਾਰ ਆਉਂਦੇ ਹੁੰਦੇ, ਇਹ ਵਾਰ ਤੂੰ ਸਿੱਖ ਸਿੱਖ ਗਿਆ, ਆਹੀ ਗੱਲ ਹੋਈ ਆ।
ਆਪਣੇ ਚਾਕੂ ਕਿਸੇ ਨੇ ਫੜੇ
ਉਹ ਕਾਲੇ ਉਹ ਟਾਈਮ ਨਾਲੇ ਬੰਦਾ ਸਿੱਖਦਾ, ਕੋਈ ਗੱਲ ਨਹੀਂ।
ਬਸ ਥੋੜਾ।
ਤੂੰ ਕਹਿੰਦੇ ਵੀ ਹਾਂ ਮੈਨੂੰ ਐਕਸਪੀਰੀਅੰਸ ਆ ਗਿਆ।
ਚੱਲ ਠੀਕ ਹੈ, ਠੀਕ ਹੈ, ਹੁਣ ਹੋਰ ਦਿਖਾ ਲੈ, ਚਾਕੂਆਂ ਨੂੰ ਛੱਡ।
ਐ ਵੀ ਪਾਣੀ ਪਾਣੀ ਐ ਹੁਣ ਭਾਂਡੇ ਧੋਣੇ ਨਾ।
ਭਾਂਡੇ ਧੋਣੇ ਸਿਖਾਉਣੇ, ਚਮਕੌਰ ਵਾਲੇ ਲੰਗਰ ਚ ਧੋਤੇ ਨਹੀਂ ਤੇ ਚਮਕੌਰ ਵਾਲੇ ਲੰਗਰ ਚ
ਅੱਜ ਦੀ ਕਲਾਸ ਇਹੀ ਆ। ਉਹ ਚਮਕੌਰ ਲੰਗੇ ਬੰਦਾ, ਕਈ ਬੰਦੇ ਦੌੜ ਕੇ ਤੇ ਅੱਧ ਚੋਂ ਹੀ ਆ ਹਨਾ, ਗੱਡੀ 'ਚ ਬਹਿ ਕੇ ਦੌੜ ਕੇ ਤੇ ਬੰਦਾ ਕਈ ਹੈ ਕਾਲੇ।
ਭਾਈ ਮੈਂ ਗਿਆ ਵੀ ਗੱਡੀ ਤਾਂ ਤੁਸੀਂ ਗਏ ਵੀ ਮੇਰੇ ਨਾਲ।
ਅੱਧੇ ਬੰਦੇ ਮੈਂ ਕਿਹਾ ਪਹਿਲਾਂ ਦੌੜ ਕੇ ਗੱਡੀ 'ਚ।
ਹਾਂ, ਪਹਿਲੇ ਮੈਂ
ਜਿਹੜਾ ਬੈਕ ਕੈਮਰਾ ਇਹ ਵੀ ਤਾਂ ਨਾਲੇ ਦਾ।
ਮੈਂ ਤਾਂ ਵਾਪਸ ਆ ਜਦੇ ਆ ਗਿਆ ਤਾ ਰਾਤ ਨੂੰ।
ਇਹਦਾ ਤੇ ਹੈਗਾ ਤਾਂ
ਕਹਿੰਦਾ ਪਿੱਛੇ ਮੁੜ ਕੇ ਨਾ ਦੇਖੋ, ਜੂਣੇ ਮੋੜ ਮੈਂ ਕੋਈ ਆਗ ਨਾ ਮਾਰ ਲਵੇ ਕੋਈ।
ਮੈਂ ਤਾਂ ਵਾਪਸ ਆ ਗਿਆ ਜਦੋਂ। ਬਾਕੀ ਬਾਈ ਹਾਸੀ ਮਜ਼ਾਕ ਕਰਕੇ ਪਾਸੇ, ਹੁਣ ਆਪਾਂ ਪਾਣੀ ਗਰਮ ਕਰਨਾ। ਸਿਲੰਡਰ ਆਪਣੇ ਪਾਸ ਥੋੜੇ ਜਿਹੇ ਰਹਿ ਗਏ ਤੇ ਬਚੇ ਹੋਏ, ਉਹਦੇ ਨਾਲ ਆਪਾਂ ਨੇ ਪਾਣੀ ਗਰਮ ਕਰਕੇ ਸਾਰੇ ਭਾਂਡੇ ਧੋਣੇ ਆ। ਬਾਕੀ ਜਿਹੜਾ ਸਮਾਨ ਆਪਾਂ ਕੋਲ ਐਕਸਟਰਾ ਬਚਿਆ ਵਾ ਉਹ ਵਾਪਸ ਮੋੜਨਾ। ਗਲਾਸ ਬਚੇ ਹੋਏ ਆ, ਗਲਾਸ ਰਾਤ ਮੀਂਹ ਪੈ ਗਿਆ ਉੱਪਰ, ਥੋੜੇ ਗਿੱਲੇ ਹੋ ਗਏ। ਹੈ ਤਾਂ ਪੈਕਡ ਆ ਉਹ, ਕੋਈ ਅੰਦਰ ਗਲਾਸ ਖਰਾਬ ਨਹੀਂ ਹੋਏਗਾ, ਉੱਪਰ ਪੈਕਿੰਗ ਆ। ਆਪਾਂ ਇੱਦਾਂ ਜਾ ਕੇ ਮੋੜਨਾ, ਕੋਈ ਹੈ ਨਹੀਂ ਸੀਨ ਕੋਈ। ਤੇ ਆਹ ਏ ਉੱਪਰੇ ਮੀਂਹ ਪਿਆ ਤੇ ਹਾਂ ਠੀਕ ਗੱਲ ਹੈ, ਓਕੇ ਆ ਇਹ ਵਾਪਸ ਹੋ ਜਾਣਾ ਇਹ। ਬਾਕੀ ਸਿਲੰਡਰ ਦਾ, ਇਹ ਸਿਲੰਡਰ ਵਾਪਸ ਕਰਨਾ ਜੀ, ਇਹਦੇ ਖਾਲੀ ਆ, ਟੈਂਕੀ ਧੋਣੀ ਆ, ਟਾਪੇ ਲਮਕ ਸਾਰਾ ਸਮਾਨ ਚੱਕ ਚੁੱਕ ਮੇਰਾ ਆਪਣੇ ਸਾਂਭ ਕੇ ਰੱਖਣੇ ਆ, ਅਗਲੇ ਸਾਲੇ ਕੰਮ ਆਉਣੇ ਆ, ਪਰ ਕੋਈ ਕੰਮ ਨਹੀਂ ਆਉਂਦਾ ਹੁਣ ਸਭਾ ਤੇ ਬਾਅਦ। ਹੁਣ ਆਪਾਂ ਇਹ ਸਾਰਾ ਚੀਜ਼ਾਂ ਵੀ ਥੈਲੇ 'ਚ ਪਾ ਕੇ ਟੈਂਕੀ ਵਿੱਚ ਰੱਖ ਕੇ ਸਟੋਰ ਕਰ ਦੇਣੀਆਂ ਵੀ ਅਗਲੇ ਸਾਲ ਛੱਡਣੀਆਂ ਨੂੰ। ਜਿਹੜੀ ਚੀਜ਼ ਸਭਾ ਵਾਸਤੇ ਲਈ ਹੋਈ ਆਪਾਂ ਨੇ, ਉਹ ਚੀਜ਼ ਦਾ ਕੰਮ ਸਿਰਫ ਸਭਾ ਨੂੰ ਹੈ, ਕੋਈ ਉਹਦਾ ਪਰਸਨਲ ਯੂਜ਼ ਕੋਈ ਨਹੀਂ ਹੈਗਾ।
ਉਹ ਬੀੜੀਆਂ ਵੀ ਤਾਂ ਆਉਣੀਆਂ।
ਆ ਵੀਡੀਓ ਧੋਣੀ ਕੱਤੀ ਆ ਯਾਰ।
ਗਰਮ ਪਾਣੀ ਹੋ ਜਾਣ ਦੋ।
ਸਭ ਕੁਝ ਧੋਣਾ ਅੱਜ, ਸਭ ਕੁਝ ਧੋਏਂਗੇ ਚਾਹ।
ਹਾਂ, ਲਾਈਟ ਧੋਖਾ ਦੇ
ਲੱਗਿਆ ਵਾ ਗਰਮ ਪਾਣੀ ਉਹਦਾ ਆ ਗਰਮ।
ਲਾਈਟ ਤਾਂ ਹੈ ਵੀ ਨਹੀਂ ਆਉਂਦੀ, ਕਿਤੇ ਭੱਜ ਜਾਂਦੀ ਆ।
ਟ੍ਰਿਪ ਜਾ ਕਰੀ ਜਾਂਦੀ।
ਹਾਂ
ਉਹ ਪੈਪ ਦਿਓ ਮਾੜਾ ਜਿਹਾ।
ਕਾਲੇ ਨੇ ਏਸੀ ਲਾਇਆ ਤਾਂ ਤਾਂ ਖਰਾਬ ਹੋਈ ਹੈ।
ਉਹ ਕਾਲੇ ਪੈਪ ਕਿੱਥੇ ਨੀਲਾ ਜਿਹਾ ਤੇਰੇ ਵਾਲਾ? ਲਾ ਲਾ ਟੁੱਟੀ ਨੂੰ।
ਉਹ ਦਰਅਸਲ ਨਾ ਜਗਦੀਪ ਗਿਆ ਤਾਂ ਰੋਟੀ ਖਾਣ, ਉਹ ਰੋਟੀ ਖਾਣ ਗਿਆ ਤੇ ਇਹਨੇ ਲਾ ਲਿਆ ਏਸੀ।
ਹਾਂ,
ਉਹ ਇਹਨੂੰ ਲਾ ਬੁੱਕੇ।
ਬਟਨ ਮਰ ਗਿਆ, ਲੋਡ ਜ਼ਿਆਦਾ ਸੀ।
ਹੈ ਲੋਡ ਲਾਇਆ ਪੈ ਗਿਆ, ਸਾਰਿਆਂ ਨੇ ਏਸੀ ਲਾਏ ਵੇ ਤੇ ਜਾ ਕੇ ਇਹਨੇ ਵੀ ਸੁੱਚ ਦੱਬ ਲਈ।
ਹਾਂ, ਲਓ ਜੀ, ਤੁਹਾਨੂੰ ਬੰਦਾ ਦਿਖਾਵਾਂ ਕਿ ਬੰਦਾ ਬੰਦਾ ਬੰਦਾ
ਹੁਣ ਨਾ ਜਿੱਥੇ ਜਿੱਥੇ ਪਾਣੀ ਆ, ਜਿੱਥੇ ਜਿੱਥੇ ਪਾਣੀ ਆ, ਇੱਥੇ ਇੱਥੇ ਮਾਰ ਕੱਪੜਾ, ਘਮਾਈ ਜਾਣਾ, ਫਿਰ ਆਪਾਂ ਨੇ ਪਾਣੀ ਉੱਧਰ ਉੱਧਰ ਜਾਈ ਜਾਣਾ।
ਕਰਦੇ ਸਾਫ ਹੈ ਨਾ।
ਗਰਮ ਆ ਇਹ।
ਟੇਕਣੇ ਹੀ ਕੱਢ ਦਿਓ ਫਿਰ।
ਓਏ ਯਾਰ ਕੱਢ ਦੇਣਾ ਤੈਨੂੰ, ਕੱਢਣੇ ਦਾ ਕਾਹਤੇ ਡਰ ਲੱਗੀ? ਹਾਂ ਵੈਰੀ, ਕੋਈ ਨਹੀਂ, ਹੋ ਜਾਣੀ ਸਾਫ਼, ਗਰਮ ਪਾਣੀ ਆ।
ਇਹਦੇ ਨਾਲ ਵੀ ਹੈ ਭਲਾਈ ਸਾਨੂੰ ਕਰ।
ਟੁੱਟੋਂ ਦਾ ਜਗਦੀ।
ਮੜਿਆ ਗੇਟ ਬਾਲ ਫੜ ਆੜੀ ਲਾਪਰੀ ਨੂੰ।
ਆ ਫੜ ਕੇ ਰੱਖੀ।
ਚੱਲ ਚੱਲ, ਟੈਨਸ਼ਨ ਕਾਹਦੇ ਲੈਂਦਾ ਤੂੰ?
ਹਾਂ ਹਾਂ, ਫੜਿਆ ਵਾ, ਤੈਨੂੰ ਗਿਰ ਨਹੀਂ ਆਉਂਦੇ ਆ ਜੀ। ਇਹ ਹੈਗਾ ਭਾਈ ਤੂੰ ਨਹੀਂ ਹੈਗਾ ਬੌਗਮੈਨ ਆਏ
ਵਾਕਮੈਨ ਟਰੈਕਟਰ ਦੀ ਸ਼ੋਭਰ ਕਿਹਨੇ ਲਿਖਿਆ ਦਾ? ਪੰਚ ਸਾਹਿਬ, ਪੰਚ ਸਾਹਿਬ ਕਿਹਨੇ ਲਿਖਿਆ ਤਾ?
ਮੈਂ ਤਾਂ ਲਿਖਿਆ ਹੀ ਨਹੀਂ,
ਛਿੱਤਰ ਮਾਰੂੰਗਾ ਨਾਲੇ।
ਤੂੰ ਹੀ ਆ, ਤੈਨੂੰ ਇਹ ਹੋ ਜਾਂਦਾ
ਮੈਂ ਤਾਂ ਲਿਖਿਆ ਹੀ ਨਹੀਂ।
ਦੂਏ ਪਾਸੇ ਨੂੰ, ਦੂਏ ਪਾਸੇ ਨੂੰ, ਜਿੱਧਰ ਨੂੰ ਲੈਣਾ ਹੀ ਆ। ਹਾਂ ਹਾਂ, ਲਾਪਰੀ ਤਾਂ ਹੌਲੀ ਹੌਲੀ ਇੱਕ ਪਾਸੇ ਨੂੰ ਘੁਮਾ ਜਿੱਧਰ ਨੂੰ ਮਰਜੀ, ਕੱਪੜੇ ਕੰਨੀ ਘੁਮਾ ਲਾ। ਚੱਲ ਚੱਲ ਚੱਲ, ਬਸ ਬਸ, ਇੱਥੇ ਹੀ ਰੱਖੀ।
ਦੂਜੀ ਸਾਈਡ ਨੂੰ।
ਚੱਲ ਵੀ ਚੱਲ, ਉੱਤੇ ਘੁਮਾਈ ਚੱਲ ਤੇਰੇ, ਚੱਲ ਹਲੇ ਨੂੰ ਔਖਾ ਪਲੇਟ ਕੀ ਆ।
ਇਹ ਬਾਈ ਜਿਹੜੀ ਮਸ਼ੀਨ ਲਈ ਤੇ ਆਪਾਂ ਕੋਤਰਾ ਕਰਨੇ ਵਾਸਤੇ ਕਾਲਾ ਬਾਈ ਉਹ ਧੋ ਰਿਹਾ।
ਉਹ ਬਾਜੀ ਬਾਈ ਐ ਕਰਕੇ ਦੇਣੀ, ਅਗਲਾ ਕਹੇ ਨਾ।
ਹੋਰ ਕਿਆ ਆ ਜਿਹੜੇ
ਆ ਮੈਨੂੰ ਤਾਂ ਐ ਲੱਗਦਾ ਵੀ ਸਾਲ ਬਾਅਦ ਅਸੀਂ ਉਹ ਧੋ ਕੇ ਦਿੰਦੇ ਆ ਅਗਲੇ ਦੀ।
ਇਹ ਸਿਸਟਮ ਦੇ ਕੇ ਆਈ ਦਾ।
ਐ ਸਿਸਟਮ ਦਾ ਕੁਛ ਨਹੀਂ ਆ।
ਇਹ ਉੱਪਰ ਪਲੇਟ ਲੱਗੀ ਹੋਈ ਆ, ਉਹ ਪਾਈ ਜਾਣਾ ਪਲੇਟ 'ਚ। ਅਰੇ ਪਲੇਟ, ਹਾਂ ਪਲੇਟ ਮੈਂ
ਉਹ ਪਈਆਂ ਵੀਰੇ
ਆਹ ਬਾਈ ਬਾਈ ਇਹਦੀ ਪਲੇਟ ਆ ਪਈ ਆ ਉਹਦੇ। ਇਹਦੇ ਪਰ ਆ ਦੇਖੋ, ਆ ਸਾਰੇ ਜਿਹੜੇ ਆਪਾਂ ਕਰਦੇ ਹੁੰਦੇ ਆ ਨਾ, ਰਗੜਦੇ ਹੁੰਦੇ ਆ, ਇਹਦੇ ਉੱਪਰ ਆ ਜਾਂਦੀ ਐ, ਐ ਘੁੰਮੀ ਜਾਣਾ, ਉਰੇ ਲੱਗੀ ਜਾਣੀ, ਟੋਕਾ ਉਰੇ ਪਈ ਜਾਂਦਾ, ਇੱਕ ਐ ਘੁੰਮੀ ਜਾਣਾ ਇਹਨੇ।
ਪੈਕਟ ਪਲਾਨ ਤੇ ਕੱਦੂਕਾਸ ਵਾਲੀ ਉਹ ਪਲੇਟ ਆ ਯਾਰ, ਇਹ ਐ ਘੁੰਮੀ ਜਾਂਦੀ ਆ, ਟੋਕਾ ਉਰੇ ਨੂੰ ਕਰੀ ਜਾਂਦੀ।
ਇਹ ਆ ਬਾਹਰ, ਇੱਥੇ ਦੇ ਬਾਹਰ। ਇਹਨੇ ਬਾਈ ਸਾਡਾ ਕੰਮ ਬਹੁਤ ਆਸਾਨ ਕਰਿਆ ਹੋਇਆ। ਘੰਟੇ ਦਾ ਕੰਮ, ਮੈਂ ਕਹਿੰਦਾ ਵੀ ਘੰਟੇ ਦਾ ਕੰਮ ਇਹ 20 ਕੁ ਮਿੰਟ 'ਚ ਕਰ ਰਹੀ ਹੈ ਜੀ। ਜਿਹੜਾ ਅਸੀਂ ਕੰਮ ਘੰਟੇ ਦੇ ਘੰਟੇ 'ਚ ਕਰਨਾ, ਉਹ 20 ਕੁ ਮਿੰਟ 'ਚ ਨਿਬੇੜ ਦਿੰਦੀ ਹੈ। ਹੁਣ ਇਹਦੀ ਵੀ ਸਫਾਈ ਕਰਨੀ ਹੈ। ਬਾਕੀ ਇੱਧਰ ਭਾਈ ਬੌਗਮੈਨ ਬੜੇ ਆ ਬੇਬੀ ਵਿੱਚ ਉਹਦੇ।
ਬਾਈ ਦੇਖੋ, ਅਸੀਂ ਉੱਥੇ ਲੰਗਰ ਲਾਉਂਦੇ ਆ, ਉਹ ਲੰਗਰ ਵਾਲਾ ਵੀ ਬਾਈ ਖੁਸ਼ ਹੋ ਕੇ ਉਹ ਕਰਦਾ ਵੀ ਬਾਈ ਤੁਸੀਂ ਇੱਕ ਡੱਕਾ ਨਹੀਂ ਛੱਡਦੇ ਉਰੇ, ਠੀਕ ਆ, ਪੂਰੀ ਸਫਾਈ ਕਰਕੇ ਦੇਣੀ।
ਹਾਂਜੀ, ਹਾਂ, ਸਫਾਈ
ਆਹ ਮਸ਼ੀਨ ਆਈ ਵੀ ਆ, ਆਹ ਪੂਰੀ ਮੈਂ ਕਹਿੰਦਾ ਸਾਲ ਦੀ ਸਫਾਈ ਅਸੀਂ ਉਹ ਕਰਦੇ ਹਾਂ ਉਰੇ।
ਇਹਦੀ ਬਾਈ ਇਹ ਸੇਵਾ ਵਾਸਤੇ ਆਉਂਦੀ ਹੈ, ਇਹਦਾ ਕੋਈ ਰੈਂਟ ਨਹੀਂ ਹੈਗਾ।
ਹਾਂ, ਇਹ ਰੈਂਟ ਨਹੀਂ ਬਾਈ ਲੈਂਦਾ, ਸੇਵਾ ਵਾਸਤੇ ਦਿੰਦਾ।
ਕਾਲੇ ਦਾ ਯਾਰ ਮਿੱਤਰ ਕੋਈ,
ਨਹੀਂ, ਕਾਕੇ ਬਾਈ ਦਾ,
ਕਾਕੇ ਬਾਈ ਦਾ,
ਗੁਰਦੀਪ ਬੈਂਕ ਵਾਲੇ ਦਾ।
ਬੈਂਕ ਵਾਲੇ ਦਾ ਬਾਈ।
ਧੰਨਵਾਦ, ਉਹਦੀ ਸਭ ਤੋਂ ਬੜੀ ਸੇਵਾ। ਇਹਦੇ ਮੋਢੇ ਰਹਿ ਜਾਂਦੇ, ਪਹਿਲੇ ਸਾਲ ਭਿੰਦੇ ਦੀ ਬਾਂਹ ਦੁਖਣ ਲੱਗ ਗਈ ਸੀ ਗੋਭੀ ਰਗੜ ਰਗੜ ਕੇ।
ਗੋਭੀ ਹੁੰਦੀ ਬਹੁਤ ਆ ਬਾਈ, ਇੱਕ ਹਲਕੀ ਚੀਜ਼ ਆ, ਹੁੰਦੀ ਬਹੁਤ ਆ, ਲੱਗਣੀ ਔਖੀ ਆ।
ਹਾਂ,
ਉਹ ਨੂੰ ਅਗਾ ਹਵਾ ਮਾਰਦਾ ਇਹ।
ਇੱਕ ਹੋਰ ਚੱਕਰ ਹੈ ਨਾ, ਐਤਕੀ ਗੋਭੀ ਵੀ ਆਪਾਂ ਇਹ ਤੋਂ ਕਰੀ ਜ਼ਿਆਦਾਤਰ, ਤਾਂ ਹੀ ਇਸ ਵਾਰ ਆਪਣਾ ਪੇਸਟ ਜਿਹੜਾ ਬਣਿਆ ਹੋਇਆ ਨਾ ਬ੍ਰੈਡਾਂ ਵਾਲਾ ਇੱਕ ਨੰਬਰ ਦਾ, ਹਰੇਕ ਬੰਦਾ ਕਹਿੰਦਾ ਵੀ ਬਾਈ ਕਰੀਮ ਕਰੂਮ ਅਸੀਂ ਵਧਾਈ ਦੀ,
ਵਧੀਆ ਦਾ। ਐਤਕੀ ਕਰੀਮ ਵੀ ਜ਼ਿਆਦਾ ਸੀ, ਕਰੀਮ ਔਰ ਮਿਊਨਿਸ ਸੌਸਾਂ ਠੀਕ ਤੀਆਂ।
ਜਿੰਨਾ ਉਹਨੇ ਲਿਖਾਇਆ ਤਾ ਨਾ ਅਸੀਂ ਉਹਦੇ ਬੱਤੇ ਲੈ ਕੇ ਆਏ ਹਾਂ।
ਹਾਂ, ਉਹ ਤਾਂ ਹੀ ਉਹ ਬਣ ਗਿਆ, ਮਤਲਬ ਵੀ ਉਹ ਦੁੱਧ ਦੁੱਧ ਟਾਈਪ ਹੀ ਹੋ ਗਈ ਉੱਤੇ, ਕਰੀਮ ਟਾਈਪ ਜੀ।
ਹਾਂ,
ਆਹ ਵੀ ਸਹੀ ਆ ਲਾਟੂ ਦਾ।
ਨਹੀਂ, ਅੱਗੇ ਹੁੰਦੀ ਆ ਗਾੜੀ ਹੈ, ਪਰ ਥੋੜੀ ਜੀ ਲਿਕੁਇਡ ਦੀ, ਲਿਕੁਇਡ ਉਹਦੇ ਨਾਲ ਬਾਈ ਫਿਰ ਸੈਂਡਵਿਚ ਹੋਰ ਵੀ ਸਵਾਦ ਬਣਿਆ।
ਵੀਰੇ ਸਾਰਾ ਕੁਝ ਦਾ ਹੀ ਆ ਬਾਈ, ਮੁੜ ਮੁੜ ਕੇ ਆਉਂਦੇ ਨੇ ਖੜ ਖੜ ਕੇ।
ਮੁੜ ਮੁੜ ਕੇ ਬਾਈ ਲਾਈਨ ਪੂਰੀ ਲਾਈਨ ਦੀ ਲੱਗੀ ਵੀ ਐਨ ਤੇ ਆ ਵੀ ਸਾਡਾ ਲੰਗਰ ਖਾਲੀ ਹੋ ਗਿਆ, ਐਨ ਬੰਦੇ ਖੜੇ ਰਹਿਣ ਤੇ ਐਨੀ ਜੀ ਸਵਾਦ ਬਣਾਉਂਦਾ।
ਸਫਲ ਰਹੇ ਬਾਈ ਲੰਗਰ, ਸਫਲ ਰਿਹਾ ਆਪਣਾ।
ਹਾਂਜੀ ਹਾਂ
ਹੌਲੀ ਹੌਲੀ ਸਿੱਖ ਰਹੇ ਆ ਬਾਈ, ਚੌਥਾ ਸਾਲ ਦਾ ਹੁਣ ਹੋਰ ਵਧੀਆ ਬਣ ਗਿਆ ਹੈ ਕਿ ਨਹੀਂ?
ਹਾਂ ਹਾਂ, ਮੈਂ ਤੈਨੂੰ ਪਹਿਲਾਂ ਹੀ ਕਿਹਾ ਵੀ ਤੂੰ ਸਿੱਖ ਰਿਹਾ ਹਲੇ।
ਦੋ ਤਿੰਨ ਦੋ ਦੋ ਤਿੰਨ ਨਹੀਂ, ਦੋ ਤਿੰਨ ਆਈਟਮਾਂ ਨਾ,
ਮੈਂ ਹੁਣ ਮੰਨਿਆ ਇਹ, ਦੇਖ ਲੈ ਗੱਲ ਸਵੇਰ ਦੀ ਗੱਲ ਬਾਈ, ਹੁਣ ਤੋਂ ਸਿੱਖਿਆ, ਦੇਖ ਲੈ ਪਤਾ ਲੱਗਿਆ।
ਦੋ ਤਿੰਨ ਆਈਟਮਾਂ ਹੋਰ ਐਡ ਕਰੀ ਦੀਆਂ ਇਸ ਵਾਰ।
ਹਾਂ,
ਅੱਗੇ ਨੂੰ ਇੱਕ ਅੱਧੀ ਹੋਰ ਰਹਿ ਗਈ, ਉਹ ਵੀ ਐਡ ਕਰਨੀ ਹੈ।
ਇੱਕ ਹੁਣ ਐਤਕੀ ਆਪਾਂ ਉਹ ਲੈ ਕੇ ਆਏ ਤੇ ਉੱਥੇ ਜਾ ਕੇ ਕਿਹੜੀ ਸੌਸ ਸੀ ਉਹ? ਤੰਦੂਰੀ ਸੌਸ ਉਹ ਮਿਲੀ ਨਹੀਂ ਬਾਹੋਂ, ਅੱਗੇ ਨਾਲ ਹੋਣੀ ਆ ਉਹ।
ਨਾ ਉਹ ਮਿਲੀ ਨਹੀਂ ਤੀ ਵੀਰੇ, ਉਹ ਅੱਗੇ ਨੂੰ ਐਡ ਕਰੂਗੀ, ਮਿਲੀ ਨਹੀਂ ਤੀ। ਹਾਂ,
ਉਹ ਉੱਥੇ ਜਾ ਕੇ ਯਾਦ ਆਇਆ, ਕਹਿੰਦਾ ਵੀ ਤੰਦੂਰੀ ਸੌਸ ਜੇ ਪਾ ਲਓ, ਕਹਿੰਦਾ ਵਧੀਆ, ਕਹਿੰਦਾ ਅਸੀਂ ਸਾਰ ਜਾਣਾ। ਉੱਥੇ ਬਈ ਅਸੀਂ, ਮੈਂ ਕਹਿੰਦਾ 4-5 ਕਿਲੋਮੀਟਰ ਗਏ ਏ,
ਉੱਥੇ ਨਹੀਂ ਮਿਲਦਾ ਬਾਈ ਸਮਾਨ।
ਰਾਤ ਨੂੰ ਕਿਤੇ ਨਹੀਂ ਮਿਲੇ ਸਾਨੂੰ। ਉੱਥੇ ਐ ਜਿਹੜਾ ਦੁਕਾਨਾਂ ਹੁੰਦੀ ਉੱਥੇ ਹੋਰ ਲਾਉਂਦਾ ਲੱਗਣਾ ਸਮਾਨ ਜਾਂਦਾ ਨਾ।
ਹਾਂ,
ਫਿਰ ਉਹ ਜਿਹੜਾ ਲੈਂਸ ਮਾਲ ਜ਼ਿਆਦਾ ਉੱਥੇ ਵੀ ਨਹੀਂ ਮਿਲੀ।
ਬਾਕੀ ਆਪਣੀ ਵਾਲੀ ਸਾਈਡ ਹੈ ਨਹੀਂ ਨਾ।
ਉੱਥੇ ਅਸੀਂ ਕੱਲੇ ਇਹ ਮਾਲ ਹੈ ਨਹੀਂ ਮਾਲ, ਕਹਿੰਦਾ ਬਾਈ ਸਾਰੀ ਚੀਜ਼ ਵਿਕੀ, ਕਹਿੰਦਾ 200 ਗ੍ਰਾਮ ਪਈ ਆ ਸੌਸ, 200 ਗ੍ਰਾਮ, ਉਹ ਵੀ ਮਾਲ 'ਚ ਪਈ ਹੋਵੇ।
ਹਾਂ, ਅੱਛਾ, ਹਾਂ
ਹੋਰ ਅੱਗੇ ਜਾਂਦਾ ਸਮਾਨ ਤਾਂ ਕਿ ਕੋਈ ਨਾ ਕੋਈ ਬੰਦਾ ਚੀਜ਼ ਯਾਰ ਰਹਿ ਜਾਂਦੀ ਘਰਾਂ।
ਸਹੀ ਗੱਲ ਹੈ। ਉਹ ਬਾਈ ਐ ਤਾਂ ਪੂਰਾ ਹੀ ਨਹੀਂ ਹੁੰਦਾ।
ਹਾਂ,
ਪਾਣੀ ਆਵਾ ਹੋਰ ਪਾ ਦੋ, ਬਹੁਤ ਤੱਤਾ ਹੋ ਗਿਆ।
ਉਹ ਪਾਣੀ ਕੱਢ ਲੋ ਯਾਰ, ਉਹਨੇ ਖੁੱਲਿਆ ਮੈਂ ਗੇਟ ਤੇ ਟੈਂਕੀ।
ਮੈਂ ਕੱਢਦਾ, ਮੈਂ ਕੱਢਦਾ, ਮੈਂ ਕੱਢਦਾ।
ਨਿਬੜ ਗਿਆ ਜੀ ਕੰਮ, ਸਮਾਨ ਹੁਣ ਆਪਾਂ ਬੈਂਚ ਬੁੰਚ ਰਹਿ ਕੇ ਪਜਾ ਦਈਏ ਭਾਈ, ਵਾਹ ਬਚਾ ਦਈਏ।
ਨਿਬੜ ਕਿੱਥੇ ਗਿਆ ਹਲੇ? ਹਲੇ ਆਪਾਂ ਉਹ ਭਾਂਡੇ ਗਿਣਨੇ ਪਹਿਲਾਂ, ਫਿਰ ਅੰਦਰ ਸੁੱਟਣੇ ਆ। ਧੋ ਹੋਇਆ ਕੰਮ,
ਅੱਛਾ
ਇਹਦਾ ਕੰਮ ਨਹੀਂ ਪਿਆ, ਧੋਏ ਹੋਇਆ ਤਾਂ।
ਚੱਲ ਗਿਣਨੇ ਦਾ ਟਾਈਮ ਲੱਗਿਆ, ਮੋਟਾ ਹੀ ਭਾਂਡਾ।
ਉਹਦਾ ਸਾਰਾ ਚੀਜ਼ਾਂ ਟ੍ਰਾਂਸਫਰ ਕਰਨੀਆਂ, ਸਿਲੰਡਰ ਸੈੱਟ ਕਰਨੇ ਆ, ਆਹ ਗਲਾਸ ਚੱਕ ਕੇ ਵਾਪਸ ਮੋੜਨੇ ਆ। ਠੀਕ ਆ, ਉਹ ਅਸੀਂ ਭਾਂਡੇ ਲਿਖੇ ਪਏ ਆ, ਸਲਿੱਪ ਬਣਾਈ ਹੋਈ ਆ, ਗਿਣ ਕੇ ਅੰਦਰ ਕਰਨੇ ਆ।
ਚਲੋ ਜੀ ਚਲੋ, ਉਹਦਾ ਮੋਟੇ ਹੀ ਹੈ, ਉਹਦਾ ਕੌਲੀ ਦਾ ਗਲਾਸ ਹੈ, ਮੋਟੇ ਹੈ ਤਾਂ
ਲਿਸਟ ਕੱਢਦਾ ਮੈਂ।
ਲਿਸਟ ਬਾਈ ਪ੍ਰੋਪਰ ਜਿਹਾ ਬਣੀ ਹੋਈ ਹੈ।
ਉਹਦਾ ਠੰਡ ਵੀ ਲੱਗ ਠੰਡ ਲੱਗਣ ਲੱਗ ਗਈ ਐਨੀ। ਮੈਂ ਤਾਂ ਸਾਲ ਬਾਅਦ ਦੁੱਧ ਹੱਥਾਂ ਦੀ ਜਿੰਨੀ ਅੱਜ ਉਧਰ ਗਈ।
ਚਿੱਟੇ ਹੋ ਗਏ ਹੱਥ, ਹੋ ਗਏ ਸਾਫ ਵਾਲੇ।
ਠੀਕ ਹੈ ਗੱਲ, ਚਿੱਟੇ ਹੋ ਗਏ ਹਨ।
ਲੈ ਭਾਈ। ਹਾਂਜੀ ਸਰ।
ਜੱਗੇ ਨੂੰ ਫੋਨ ਕਰੋਗਾ ਸਿਲੰਡਰ
ਕਾਲਾ ਕਾਲਾ ਆਪਣੇ ਹੱਥ ਦੇਖਦਾ, ਜੇ ਤੂੰ ਭਾਂਡੇ ਧੋਤੇ ਹੋਊਗੇ ਤਾਂ ਹੀ ਹੈ।
ਗੱਲ ਤੇ ਇਹਦੇ ਪੱਕੀ ਆ, ਇਹਨੇ ਮਸ਼ੀਨ ਖੋਲ ਲਈ।
ਇਹ ਮਸ਼ੀਨ ਪਤਾ ਨਹੀਂ ਆਦਾ
ਹੈ, ਇਹਨੇ ਮਸ਼ੀਨ ਨਹੀਂ ਛੱਡੀ।
ਨਾ ਭਾਈ, ਮੈਂ ਕੁਝ ਨਹੀਂ ਕਰਿਆ, ਮੈਂ ਤਾਂ ਕੁਝ ਵੀ ਨਹੀਂ ਕਰਿਆ।
ਪਰ ਮਸ਼ੀਨ ਦੀ ਜ਼ਿੰਦਗੀ ਬਣਾਤੀ ਨੇ।
ਮੇਰੇ ਜੂਦੇ ਰਹਿਣ ਮੇਰੇ ਬਾਈ ਨਾ ਵਰਗੇ,
ਉਹ ਨਹੀਂ ਨਹੀਂ, ਮੈਂ ਕਹਿੰਦਾ ਉਹ ਭਾਈ ਭਾਈ
ਉਹ ਨਹੀਂ ਤਾਂ ਤੈਂ ਕੰਮ ਕਰਿਆ ਉੱਪਰ ਤੇ ਮਸ਼ੀਨ ਹੁੰਦੀ ਆ।
ਮੈਂ ਕਹਿੰਦਾ ਜੂਦੇ ਰਹਿਣ ਮੇਰੇ ਬਾਈ ਨਾ ਵਰਗੇ।
ਮਸ਼ੀਨ ਜ਼ਿੰਦਗੀ ਬਣਾਤੀ, ਨਵੀਂ ਵਰਗੀ ਕੱਢਤੀ।
ਸਿੱਖਦਾ ਹਲੇ ਇਹ, ਸਿੱਖਦਾ ਚ ਹਲੇ ਕੰਮ ਇਹ।
ਐ ਦੇਖ ਲੈ ਜਿਹੜਾ ਕਲਸੀ ਵਾਲੇ ਦੇ ਜਿਹੜੇ ਹੁੰਦੀ ਹੁੰਦੀ ਐ ਕੱਢੀ ਵੀ ਆ।
ਹੋਰ ਜਿਹੜਾ ਕਲੀ ਕਰਾ ਕੇ ਕਲੀ ਵਾਲੇ ਆਉਂਦੇ ਹੁੰਦੇ ਤੇ ਆਪਣਾ ਕਰਤੀ ਨੇ।
ਉਹ ਨਾਲੇ ਹਲੇ ਸਿੱਖਦਾ ਏ, ਸਿੱਖ ਜੂਗਾ ਹੌਲੀ ਹੌਲੀ।
ਨਿਆਣਾ ਮੈਂ ਤਾਂ ਹਲੇ ਆਹੀ ਰੋਟੀ ਖਾਂਦਾ ਨੂੰ।
ਸੰਦੀਪ ਪਾ ਲਿਫਾਫੇ ਕਿਤੇ ਚ ਪਿਆ ਲਿਫਾਫਾ ਦੇ ਕੋਈ।
ਉਹ ਸਿਲੰਡਰ ਚੱਕੋ ਕਿਹਦਾ ਕਿਹਦਾ ਹੈ? ਉਹ ਕਾਲੇ ਆ ਸਿਲੰਡਰ ਰੱਖਣੇ
ਲੋ ਜੀ,
ਇਹਦੇ ਉੱਪਰ ਲੈ ਕੇ ਜਾਣੀ ਆ ਕੋਈ।
ਵੀਰੇ ਉਹੀ ਕਹਿੰਦੇ ਵੀ ਜੱਗੇ ਨੂੰ ਪੁੱਛੋ ਕਿੰਨੇ ਸਿਲੰਡਰ ਘਰੇ ਉਹਦੇ, ਕਿਹਦੇ ਕਿਹਦੇ, ਉਹਨੂੰ ਐਵੇਂ ਪੁੱਛ ਲਓ।
ਜੱਗਾ ਕੌਣ ਬਾਈ? ਪੁੱਛ ਲੈਣੇ ਜਾ ਕੋਈ ਗੱਲ।
ਜੇ ਉਹਦਾ ਹੈਗਾ ਤਾਂ ਇਹਦੇ ਟਰਾਲੀ 'ਚ ਲੱਦੋ ਉੱਥੇ, ਜਿਹਦੇ ਜਿਹਦਾ ਹੋਇਆ ਇਹਦੇ ਉੱਤੇ ਚੱਕੀ ਪਤੇ ਚੱਕ ਲਈ ਜਾਊਗਾ।
ਕਾਲੇ ਕੋਲ ਪਜਾ ਦੋ ਫਿਰ। ਨਹੀਂ ਲਿਸਟ ਪਜਾ ਦੀ ਕਾਲੇ ਕੋਲ, ਹੋਰ ਕਿਆ
ਹਾਂ, ਉੱਥੇ ਹੀ ਪਜਾਈ ਨੂੰ ਚੱਕ ਲਿਆ।
ਲਿਸਟ ਹੈਗੀ, ਲਿਖੇ ਵੇ ਆ ਸਾਰੇ।
ਉਹੀ ਕਹਿੰਦਾ ਫਿਰ ਇਹ ਤੇ ਬੰਦਾ ਲੈ ਆਊਗਾ ਆਪਣਾ, ਇਹਨੂੰ ਪਤਾ ਹੁਣ ਜਾ ਕੇ ਵੀ ਇਹ ਕਿਹਦਾ ਹੈ।
ਉੱਥੇ ਜ਼ਰੂਰੀ ਫੇਰ ਲੱਭ ਜੋ ਨਹੀਂ ਦੂਰ ਨੂੰ ਤੇਰੇ ਘਰ ਰੱਖ ਦੇਣੇ।
ਆਏ ਘੁਮਾ ਲਿਓ। ਨਹੀਂ, ਆਏ ਘੁਮਾ ਲਿਓ ਉੱਥੇ, ਮੈਂ ਉਤਾਰ ਦੂੰਗਾ।
ਉਹ ਨਹੀਂ ਭਾਈ, ਗੁੰਬੇ ਵਾਲੀ ਜਿੱਥੇ ਹੁਣ ਇਹਨੇ ਥੱਲੇ ਰੱਖਣੇ ਆ ਉੱਥੇ ਹੋਵੇ ਨਾ ਕਰ ਹੋਵੇ, ਤੁਸੀਂ ਤਾਂ ਚੱਕੀ ਪਰ ਹੈਗੇ ਨਾ ਵਕਤ।
ਹਾਂ ਚੱਲ ਉੱਥੇ ਮੈਂ ਲਿਆ, ਬਾਕੀ ਦਾਲ ਬਾਕੀ ਬਾਤ
ਸਮਝਿਆ ਗੱਲ?
ਚਾਚੇ, ਮੇਰਾ ਲੰਬੀ ਦਾ ਉਤਾਰ ਦਿਓ।
ਜਿਹੜਾ ਹੁਣ ਲਿਆਉਂਦਾ।
ਹਾਂ, ਇਹਦਾ ਗੁਰਵੀਰ ਦਾ
ਆਏ ਘੁਮਾ ਕੇ ਚੱਲ ਘੁਮਾ ਲਿਓ।
ਚੱਲ ਬੈਠ ਬਾ ਤੇਰਾ ਨਾਮ
ਯਾਰ ਲਿਸਟ ਕੱਢੋ, ਦੇਖੋ ਜਿਆਦਾ ਖਤਮ ਕਰੋ।
ਯਾਰ ਦੋ ਜੱਗੇ ਦੇ ਆ।
ਟਾਈਮ ਆ, ਮੂੰਗਫਲੀ ਖਾਣਾ ਤੇ ਖਾ ਲੋ।
ਖਾ ਲਈ ਬਾਈ।
ਬਾ ਖਾ ਲਈ ਬਾ, ਠੀਕ ਹੈ ਨਾ?
ਹਾਂ ਹਾਂ, ਨਾ ਨਾ
ਠੀਕ ਹੈ ਗੱਲ। ਮੂੰਗਫਲੀ ਸਿਆਲ ਮੈਂ ਚੱਲਣੀ ਸਾਲੀ, ਉਹ ਥੋੜੋ ਚੱਲਣੀ ਹੈ।
ਚੱਲ ਬਾਈ, ਮੌਸਮ ਠੰਡਾ ਹੋ ਗਿਆ।
ਆ
ਉਹ ਸ਼ਟਰ ਵੀ ਬੰਦ ਕਰਤਾ, ਇੰਨਾ ਠੰਡਾ ਹੋ ਗਿਆ ਹੈ।
ਇਹ ਤਾਂ ਗੁੰਬੇ ਕਰਦੇ ਅੰਦਰ।
ਮੇਰੀ ਹੁਣ ਗੱਲ ਅੰਦਰ ਅੰਦਰ ਆਏ ਮਾਸਾ ਟਾ ਬਾਹਰ ਠੰਡ ਬਹੁਤ
ਠੰਡੇ ਗੱਲ ਮੀਂਹ ਪੈਂਦਾ ਫੇਰ ਦੁਬਾਰਾ।
ਨਹੀਂ ਯਾਰ, ਟਾਈਮ ਜ਼ਿਆਦਾ ਹੋ ਗਿਆ ਹੋਣਾ, ਟਾਈਮ ਤਾਂ ਕੁਝ ਨਹੀਂ ਹੋਇਆ ਯਾਰ।
ਆ।
7 ਵੱਜ ਗਏ।
7 ਵੱਜ ਗਏ
ਪੂਰੇ।
ਲੋ ਬਾਈ, ਮੀਂਹ ਪੈ ਰਿਹਾ ਸਵੇਰ ਦਾ ਹੀ ਬਾਈ।
ਤਾਂ ਹੀ ਹੂੰ
ਕਈ ਜਗ੍ਹਾ ਤਾਂ ਕਹਿੰਦੇ ਗੜੇ ਪਏ ਆ, ਹਰਿਆਣਾ ਸਾਈਡ ਕਹਿੰਦੇ ਗੜੇ ਪਏ ਆ।
ਹੂੰ ਦੱਸ ਦਿਓ ਬਾਈ ਕਿਹੜੀ ਜਗ੍ਹਾ ਪਏ ਹੈ, ਆਪਣੇ ਕਿਹੜੇ ਥੋੜੇ ਹੋਰ ਰੱਖ ਲਿਓ। ਸ਼ੁਕਰ ਹੈ ਵੀ ਸਾਡੇ ਕਿਰਮਲ ਗਾਂਡੀ ਪਰ।
ਬਾਕੀ ਅੱਜ ਸਾਡੇ ਵਿੱਚ ਬਾਈ ਜੋ ਪਹੁੰਚਿਆ ਟਰੈਕਟਰਾਂ ਦਾ ਮਾਹਰ ਬੰਦਾ
ਹਾਂ,
ਜੱਗੂ।
ਹੋਰ ਠੀਕ ਆ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਸਿੰਘ ਉੱਥੇ ਵੀ ਕਹਿੰਦਾ ਦੇਖੀ ਗਿਆ ਟਰੈਕਟਰ ਲੰਘ ਗਿਆ ਲੰਘ ਗਿਆ, ਇਹਦੀ ਨਿਗਾਹ ਮੈਂ ਦੇਖਦਾ ਰਿਹਾ ਲੰਗਰ 'ਚ ਵੀ, ਤੇ ਬਾਹਰ ਜਿਹੜਾ ਟਰੈਕਟਰ ਕੋਈ ਡਾਉਣਾ ਦੇਖਦਾ ਹੀ ਰਿਹਾ ਇਹ।
ਹੈਂ।
ਹਾਂ ਜੱਗੂ, ਹੁੰਦੀ ਹੋਇਆ ਬਾਈ, ਹਰੇਕ ਦੇ ਆਪਣੇ ਆਪਣੇ ਕੰਮ ਪਰ ਜਿਹੜਾ ਬੰਦਾ ਜਿਹਨੂੰ ਲੱਗਿਆ ਉਧਰ ਨੂੰ ਹੁੰਦਾ ਹੀ ਆ।
ਬਾਈ ਹੁੰਦਾ ਹੀ ਆ ਥੋੜਾ ਜਿਹਾ।
ਔਰ ਆਪਣੇ ਆਪ ਇਹ ਨੇਚਰ ਹੁੰਦੀ ਚੀਜ਼।
ਕੋਈ ਵੀ ਚਸਕਾ ਜਿਹੜਾ ਬੰਦੇ ਨੂੰ ਪੈ ਜਾਵੇ, ਮਾੜਾ ਹੀ ਹੁੰਦਾ।
ਕਾਲੇ ਹਟ ਗਿਆ ਪੈਂਦਾ।
ਥੋੜਾ ਥੋੜਾ ਪੈਂਦਾ।
ਝੜੀ ਲੱਗ ਗਈ, ਝੜੀ ਲੱਗ ਗਈ।
ਭੂਰ ਜੀ ਪੈਂਦੀ ਆ।
ਰਾਤ ਵਾਲਾ ਦਿਨ ਵਾਲਾ ਕੰਮ ਨਹੀਂ ਹੈਗਾ ਵੀ ਹਟ ਜੂਗਾ
ਰਾਤ ਨੂੰ ਕਿੰਨੇ ਵਜੇ ਤੱਕ
ਹਾਂ,
ਹੁਣ।
ਪੈਣਗੇ?
ਸਾਰੀ ਰਾਤ ਤੇ ਸਵੇਰ
ਰਾਤ ਨੂੰ ਤਾਂ ਵੱਧ ਦੱਸਿਆ ਹੋਇਆ,
ਭਾਈ ਆ 2 ਵਜੇ ਤੱਕ
ਬਸ ਹੋ ਗਿਆ।
12 1 ਵਜੇ ਤੱਕ।
ਨਾ, 12 1 ਵਜੇ ਤੱਕ ਕੱਲ ਨੂੰ।
ਰਾਤ ਨੂੰ ਤਾਂ ਵੱਧ ਦੱਸਿਆ ਹੋਇਆ।
ਕੱਲ ਨੂੰ 12 1 ਵਜੇ ਤੱਕ, ਕੱਲ ਨੂੰ 100% ਮੀਂਹ ਲਿਖਿਆ ਵਾ।
ਦੁਪਹਿਰ ਦੀ ਆ।
12 1 ਵਜੇ ਸਹੀ, ਉਹਦੇ
ਹਾਂ,
12 1 ਵਜੇ ਤੱਕ।
ਬਾਅਦ ਠੀਕ ਹੈ।
ਉਹਦਾ ਠੀਕ ਆ, ਉਹਦਾ ਸ਼ਾਮ ਨੂੰ ਠੀਕ ਲਿਖਿਆ ਵਾ।
ਐਹਣ ਵੀ ਇਹਦੇ ਵਿੱਚ।
ਵਿੱਚ ਐਹਣ ਵੀ ਦੱਸੀ ਵੀ ਗੜੇ ਵੀ ਪੈ ਸਕਦੇ ਆ।
ਵਾਰਨਿੰਗ ਆਈ ਵੀ ਹੈਵੀ ਰੇਨ ਦੀ ਵੀ।
ਮੀਂਹ ਤਾਂ ਆਹ ਦਿਨ ਦਾ ਦੱਸਿਆ ਵਾ ਪੈਣਾ ਹੀ ਪੈਣਾ।
ਯਾਰ ਹੁਣ ਜਿਹੜਾ ਸ਼ਾਮ ਨੂੰ ਬੱਦਲ ਚੜਿਆ, ਹਨੇਰੀ ਹਵਾ ਕਹੀ ਨਾਲ ਆਈ ਨਾ, ਮਾਲਾ
ਉਹ ਬਾਈ
ਹਾਂ, ਹਵਾ
ਸਾਲਾ ਖਰਾਬ ਕਰੂਗਾ ਕੰਮ ਇਹ।
ਹਨੇਰਾ ਹੋ ਗਿਆ।
ਹਨੇਰਾ ਕਰਤਾ ਇੱਕ ਵਾਰੀ।
ਹਨੇਰਾ ਜਦੇ ਹਨੇਰਾ ਛੇਤੀ ਹੋ ਗਿਆ ਜੀ, ਤਾਂ ਹੀ ਕਰਕੇ ਬੱਦਲ ਕਰਕੇ।
ਚਲ ਬਾਈ, ਆਪਣਾ ਸਰਦਾ, ਡੰਗਰਾਂ ਦਾ ਔਖਾ ਹੈ।
ਹਾਂ।
ਹੁਣ ਸਵੇਰ ਦੇ ਅੰਦਰ ਹੈ, ਉਹੀ ਗਿੱਲਾ ਫੇਰ। ਹੁਣ 4 ਵਜੇ ਤੇ ਪਹਿਲਾਂ 3 ਵਜੇ ਕੱਢੇ, ਜਦ ਮੈਂ ਆ ਕੇ ਉੱਥੇ ਦੇ ਆਪਾਂ ਸਾਰਾ ਨਿਬੇੜ ਕੇ ਹੁਣ ਕਢਾਏ, ਮੈਂ ਕਿਹਾ ਕੱਢ ਦੋ ਮੜਾ, ਪਾਣੀ ਪੂਣੀ ਪੀ ਲੂੰਗਾ, ਮੜੀ ਧੁੱਪ ਚਮਕੀ। ਹਾਲੇ ਡੰਗਰ ਬੰਨੇ ਹੀ ਬਾਹਰ, ਇਹਨਾਂ ਨੂੰ ਫੇਰ ਇੰਨਾ ਤੇਜ਼ ਆ ਗਿਆ।
ਜਦੇ ਫੇਰ
ਸਵੇਰ ਦੀ ਲਾਈਟ ਵੀ ਨਹੀਂ ਆਈ, ਠੰਡਾ ਪਾਣੀ ਪਿਲਾਉਣੇ ਜੀ ਨਹੀਂ ਕਰਦਾ ਡੰਗਰਾਂ ਨੂੰ।
ਪੀਂਦੇ ਨਹੀਂ ਬਈ।
ਦਰਦ ਹੋਣ ਲੱਗ ਜਾਂਦਾ ਡੰਗਰਾਂ ਦੇ ਵੀ, ਇਹ ਬੰਦੇ ਵਾਲੀ ਕੰਮ ਹੈ। ਠੰਡਾ ਪਾਣੀ ਪਿਲਾਉਂਗਾ ਤੂੰ, ਮੜੀ ਗੱਠ ਬਣ ਜਾਂਦੀ ਅੰਦਰ। ਹਾਂ,
ਦਰਦ ਤਾਂ ਮੇਰੇ ਡੰਗਰਾਂ ਦਾ ਦੱਸਿਆ ਨਹੀਂ ਹੈਗਾ।
ਤੇਰੇ ਦੇ ਲਈ ਜਿੱਧਰ ਠੰਡ ਢਿੱਲੀ ਹੋ ਗਈ ਉੱਧਰ ਪਤਾ ਲੱਗੂਗਾ। ਠੰਡਾ ਬਰਫ਼ ਵਰਗਾ ਪਿਆ ਪਾਣੀ।
ਨਹੀਂ, ਉਹ ਢਿੱਲੀ ਠੀਕ ਹੈ, ਵੀ ਦਰਦ ਦਾ ਨਹੀਂ ਦੱਸਿਆ ਵੀ ਆਹ ਦਰਦ ਹੁੰਦਾ ਮੈਨੂੰ
ਲੱਗਦਾ ਉਹ ਦਰਦ ਲੱਗ ਜਾਂਦਾ ਡੰਗਰ ਦੇ ਯਾਰ ਠੰਡੇ ਪਾਣੀ ਨਾਲ।
ਪਹਿਲਾਂ ਗੱਠ ਉਹਦੇ ਬਣਨੀ ਜਾਂ ਢਿੱਲੀ ਹੋ ਗਈ
ਹੈ।
ਠੰਡਾ ਪਾਣੀ ਕਿਤੇ ਤੇਰਾ ਇੱਕ ਗਲਾਸ ਵਾਲਾ ਕੰਮ ਤਾਂ ਨਹੀਂ ਮਿਲਦਾ, ਚੱਠਾ ਪੀ ਕੇ ਖੜਨਾ।
ਤੇਰੇ ਬਣਾਉਣੀ।
ਹਾਂ, ਠੀਕ ਹੈ ਗੱਲ।
ਨਹੀਂ, ਮੈਂ ਉਹ ਕਹਿੰਦਾ ਵੀ ਠੀਕ, ਮੈਂ ਗੱਲ ਉਹ ਨਹੀਂ ਕਹੀ।
ਹਾਂ, ਆਪ ਦਾ ਪੀਂਦਾ ਤੇ ਭਾਈ
ਮੈਂ
ਉਹ ਗਲਤ ਆ ਉਹ।
ਆਪ ਦਾ ਗੀਜ਼ਰ ਬੰਦ ਕੱਢ ਕੱਢ ਕੇ ਪੀਂਦਾ ਗਲਾਸ ਦਾ ਇਹ।
ਉਹ ਜਿੰਨਾ ਕੀ ਬਾਈ ਇਹਨੇ ਤਾਂ ਉਹਨਾਂ ਕੇ ਪੀਣਾ ਜਿੰਨਾ ਕੀ ਦਾ ਢਿੱਡ ਆ।
ਹਾਂ, ਉਹਨੇ ਇਕੱਠਾ ਪੀਣਾ ਬਾਈ।
ਹੁਣ ਉਹਦਾ ਢਿੱਡ ਵੀ ਕਿੰਨਾ
ਢਿੱਡ ਵੀ ਹੈਗਾ ਜਾਂ ਕੁਝ ਵੀ ਹੈ ਜਾਏ। ਆ ਦੇਖ ਲੈ ਇੱਧਰ, ਕਹਿੰਦਾ ਮੈਂ ਸਰਪੰਚ ਠੰਡਾ ਪਾਣੀ ਪਿਲਾ ਦਿੰਦਾ।
ਦੇਖ ਤਾਂ ਜਾ। ਮੈਂ ਕਹਿੰਦਾ ਮੈਂ ਪਿਲਾ ਦਿੰਦਾ, ਮੈਂ ਜਾਣ ਕੇ ਪਿਲਾਉਂਦਾ ਉਹਨੂੰ, ਦੱਸ ਹੈ ਹੈ।
ਆ ਦੇਖ ਲੈ ਵੀ ਭਾਈ ਗਰਮ ਪਾਣੀ ਪਿਲਾਓ ਉਹਨਾਂ ਨੂੰ ਹੈ।
ਹਾਂ, ਗਰਮ ਪਲਾਓ।
ਹੋਰ
ਹਾਂ, ਲਾਈਟ ਹੈ ਨਹੀਂ ਤੇ ਗੀਜ਼ਰ ਕਿੱਥੇ ਤੇ ਗਰਮ ਕਰਦਾ? ਅੱਗੇ ਤਾਂ ਚੱਲ ਮੋਟਰ ਚੱਲਦੇ, ਕੋਸਾ ਪੀ ਲੈਂਦੇ ਆ।
ਸੱਜਰੇ ਪਾਣੀ ਦੀ ਗੱਲ ਕਰਦਾ ਮੈਂ, ਜਿਹੜਾ ਸੱਜਰਾ ਪਾਣੀ ਮੋਟਰ ਦਾ ਜਿਹੜਾ ਗਰਮੇ ਤੇ ਗਰਮੇ ਹੁੰਦਾ ਉਹ।
ਫੇ ਸਾਜਰੇ ਪਿਲਾਓ, ਸਾਜਰੇ ਪਿਲਾਓ।
ਜੇ ਭਾਈ ਸਾ ਪੀਂਦੀ ਪਤਾ ਹੁਣ ਫੇਰ ਦੱਸ।
ਤੇ ਆਦਤ ਵਿਗੜ ਗਈ।
ਆ ਲੈ ਦੇਖ ਲੈ,
ਪਰ Malkeet Singh Tullu ਪੰਪ ਵਾਲਾ ਨਹੀਂ ਪੀਣੀ ਹੈ।
ਉਹ ਠੰਡਾ ਹੀ ਜਾਂਦਾ ਵਾ।
ਹਾਂ
ਗਲਤ ਗੱਲ ਆ, ਉਹਦਾ ਪਿਲਾਉਣਾ ਵੀ ਨਹੀਂ ਚਾਹੀਦਾ, ਉਹ ਤਾਂ ਬੰਦਿਆਂ ਵਾਸਤੇ ਆ।
ਹਾਂ, ਉਹੀ ਗੱਲ ਆ।
ਹੈਂ? ਨਹੀਂ ਨਹੀਂ ਬਈ, ਇਹ ਨਹੀਂ ਹੈਗੀ ਗੱਲ। ਉਹ ਗੱਲ ਕਰਦਾ ਵੀ ਜਿਵੇਂ ਹੁਣ ਅੰਦਰ ਇੱਕੇ ਜਗ੍ਹਾ ਏ। ਸ਼ੁਕਰ ਹੈ ਸਾਡੇ ਤਾਂ ਤੂੜੀ ਬਹੁਤ ਖਰਾਬ ਕਰੀ ਵੀ ਡੰਗਰੇ ਦੀ, ਮੈਂ ਜਮਾ ਕਰਕੇ ਰੱਖੀ ਵੀ ਆ। ਮੈਂ ਢੇਰ ਪਰ ਨਹੀਂ ਗੇਰਨੀ, ਖੁੰਝਾ ਲਾ ਲੈ ਇੱਕ ਭਰ ਕੇ।
ਉਹ ਹੁਣ ਕਿਹੜੇ ਰੇਟ ਦੇ ਥੱਲੇ ਫੜਾਈ ਆ।
ਸੁੱਖ ਕਰਦਾ
ਠੀਕ ਆ ਗੱਲ।
ਹੈ
ਉਹਦਾ ਕੂੜਾ ਹੀ ਆ।
ਤੇ ਰੇਟ ਥੋੜਾ ਤੂੜੀ ਦਾ ਹੁਣ ਹਵਾਈ ਨੂੰ ਸਲਾਹ ਦੇ ਵੀ ਥੱਲੇ ਛੋੜੋ ਤਾਈ ਸਾਲੀ ਗੱਲ ਬਣਨੀ
ਨਹੀਂ ਚੱਲ
ਇਹ ਗੱਲ ਇਹ ਪੱਕੀ ਗੱਲ।
ਨਾਲ ਤਾਈ ਬਣਾਉਣੀ ਆ।
ਹਾਂ
ਹਾਂ, ਇਹਦਾ
ਨਹੀਂ, ਉਹੀ ਹੈ ਨਾ,
ਹਾਂ, ਉਹਦਾ
ਰੇਟ ਤਾਂ ਹੈ ਹੀ ਨਹੀਂ।
ਉਹ ਢੇਰ ਨਾਲ ਤਾਂ ਉਹੀ ਮੈਂ ਬਾਹਰ ਖੁੱਲੀਆਂ ਜੋ ਜਿੰਨੀ ਵੀ ਹੁੰਦੀ ਵੀ ਭਈ ਇੱਥੇ ਸਾਈਡ ਪਰ ਲਾ ਦੋ।
ਕੂੜਾ ਹੀ ਆ ਉਹ।
ਹੁਣ ਸੁੱਕ ਦਾ ਕੰਮ ਦੇ ਰਹੀ ਹੈ।
ਮੈਂ ਇਹਦਾ ਸੁੱਕ ਪੱਤੀ ਜਾ ਕੇ ਸਿੱਟੀ ਟਰੈਲੀ ਪੁੱਛ ਗੱਗੇ ਨੂੰ, ਇੱਕ ਭਰੀ ਟੁੱਕੀ ਜਾਂ ਥੱਲੇ ਮੈਂ ਸਾਰੇ ਗਿੱਲਾ ਹੁੰਦਾ ਅੱਧੀ ਟੋਕਰੀ ਤੂੜੀ ਫੜਾ ਦਿੰਦਾ। ਵਾਹ, ਪੁੱਛਦਾ ਕੋਈ ਤੂੜੀ ਨੂੰ ਨਾ।
ਹਾਂ
ਠੀਕ ਹੈ ਗੱਲ।
ਬਾਹਰ ਬਣਾਉਣੀ ਨਹੀਂ, ਆਪਣੇ ਖਾਤਾ ਬਣਾਉਣੀ,
ਰੇਹ ਦਾ ਬਣੂ ਦੇਸੀ।
ਹਾਂ
ਆਪਣੇ ਖਾਤਾ ਵਿੱਚ ਤੂੜੀ ਬਣਾਉਣੀ ਹੈ, ਵੇਚਣ ਖਾਤਾ ਤੂੜੀ ਨਹੀਂ ਬਣਾਉਣੀ।
ਹਾਂ,
ਨਹੀਂ, ਸਹੀ ਗੱਲ ਆ।
ਮੈਂ ਕਿਹਾ ਠੀਕ ਆ।
ਹਾਂ,
ਤੂੜੀ ਦਾ ਐਤਕੀ ਰੇਟ ਨਹੀਂ ਹੈਗਾ।
ਮੱਕੀ ਦਾ
ਚਾਚੇ ਕੋਲ ਤੂੜੀ ਖਾਲੀ ਪਈ ਆ ਨਾ ਤੂੜੀ, ਮੈਂ ਚਾਚੇ ਦੇ ਕੋਲ
ਹੈ ਤੂੜੀ ਤਾਂ ਭਾਵੇਂ ਖਾਦੀ ਪਈ ਆ,
ਸ਼ੈੱਡ ਪਏ ਆ
ਤੂੜੀ ਪਈ ਆ, ਮੈਂ ਕਹਿੰਦਾ 20 ਟਰਾਲੀ ਆ,
ਰੇਟ ਹੀ ਨਹੀਂ ਹੈਗਾ।
ਤੂੜੀ ਪੁੱਛਦਾ ਹੀ ਨਹੀਂ ਹੁਣ ਕੋਈ।
20 ਟਰਾਲੀ ਆ,
ਉਹੀ ਤਾਂ ਗੱਲ ਹੈ।
ਮੇਰੇ ਕੋਲ ਸਾਰੀ ਉਹ ਪਈ ਆ ਹਲੇ।
250 ਰੁਪਏ ਕੁਇੰਟਲ ਨੂੰ ਵੇਚ ਲੈ।
ਲੈ ਉਹ ਮੈਨੂੰ ਆ ਦੱਸੇ ਆਪਣਾ ਕ੍ਰਿਸ਼ਨ ਦਾ ਉਹ ਲੱਖੀ ਕਹਿੰਦਾ ਭਾਈ, ਕਹਿੰਦਾ ਭਾਈ ਆਪਣਾ ਜਿਹੜਾ ਉਹ ਹੈ ਫੱਕ ਫੱਕ, ਕਹਿੰਦਾ ਭਾਈ ਇਹਦੇ ਨਾਲ ਤਾਂ ਸਾਨੂੰ ਤੂੜੀ ਸਸਤੀ ਪੈਂਦੀ ਹੈ।
ਹਾਂ
ਹਾਂ,
ਫੱਕ ਨਹੀਂ ਕੋਈ ਪੁੱਛਦਾ। ਹੁਣ ਉਹ ਕਹਿੰਦਾ ਯਾਰ ਚੌਲਾਂ ਵਾਲੀ
ਚੌਲਾਂ ਵਾਲੀ,
ਚੌਲਾਂ ਵਾਲੀ।
ਅੱਗੇ ਬਾਈ ਚੌਲ ਫ੍ਰੀ ਹੈ, ਪਰ ਹੁਣ ਤਾਂ ਫ੍ਰੀ ਨੂੰ ਵੀ ਮਹਿੰਗੇ ਪੈਂਦੇ ਜੇ ਦੇਖਿਆ ਜਾਵੇ।
ਹੁਣ ਤਾਂ ਕੁਆਂਟਲ
ਅੱਗੇ ਪੈਂਦੇ ਪਿਹਾਈ ਚੌਲਾਂ ਦੀ ਕੋਈ ਨਹੀਂ ਅਭੀ ਉਹ ਕਰਦਾ ਵੀ।
ਹੁਣ ਕਿਲੋ ਕਰਤੀ।
ਹੈਂ?
ਰੱਖੀ ਨੇ ਕਿਲੋ।
ਚਲੋ ਉਹ ਬਾਈ ਕਰਨੀ ਵੀ ਪੈਣੀ ਹੈ, ਹੁਣ ਰੇਟ ਹੀ ਨਹੀਂ ਰਿਹਾ। ਜਿਹੜੀ ਚੀਜ਼ ਦਾ ਰੇਟ ਹੈ ਤਾਂ ਵੀ ਚੱਲ ਚੱਲੀ ਜਾਂਦਾ ਤਾਂ ਉੱਧਰ ਇੱਧਰ ਫੱਕ ਦਾ ਕੋਈ ਚੱਕਦਾ ਨਹੀਂ ਹੁਣ।
ਪੁੱਛਦੇ ਨਹੀਂ ਕੋਈ।
ਉਹ ਸਾਰਾ ਕੁਝ ਤੂੜੀ ਦੀ ਵਜ੍ਹਾ ਤੇ ਡਾਊਨ ਆ ਗਿਆ।
ਫਿਰ ਤਿੰਨ ਵਾਰ ਪਾਉਨੇ ਆ।
ਯਾਰ ਗੰਨਾ ਇਹਦੀ ਵਜ੍ਹਾ ਤੇ ਡਾਊਨ ਆਇਆ ਜਾਂ ਤੂੜੀ ਡਾਊਨ ਹੈ। ਗੰਨਾ ਵੀ ਡਾਊਨ ਆ ਗਿਆ, ਅਗਲਾ ਕਹਿੰਦਾ ਤੂੜੀ, ਅਗਲਾ ਕਹਿੰਦਾ ਤੂੜੀ ਇੰਨੀ ਪਈ ਹੈ, ਸਸਤੀ ਚਾਹੀਦੀ ਹੈ, ਅਸੀਂ ਯੂਜ਼ ਟੋਕਾ ਕਰਨਾ ਹੈ, ਆਪਣੀ ਤੂੜੀ
ਡਾਊਨ ਆ ਗਿਆ।
ਜਦ 700-800 ਨੂੰ।
ਹੁਣ ਤਾਂ ਮਲਕੀਤ ਸਿਆਂ ਮੱਕੀ ਆ ਜਾਵਾ ਇਹਦਾ ਰੇਟ।
ਹਾਂ, ਇਹਦਾ ਰੇਟ ਹੈ।
ਨਹੀਂ, ਮੈਂ ਉਹੀ ਕਹਿੰਦਾ, ਜਦ ਦਾ ਗੰਨਾ 700-800 ਨਾ ਹਾਂ ਤੂੜੀ ਜਦ ਗੰਨੇ ਨੂੰ ਪੈਂਦੇ ਤੇ ਵੀ ਹਾਂ ਵੀ ਇਹਦੇ ਨਾਲ ਗੰਨਾ ਪਾ ਲਓ।
ਹਾਂ
ਗੰਨਾ ਪਾ ਲਓ। ਹੁਣ ਤੇ ਤੂੜੀ ਸਸਤੀ, ਗੰਨੇ ਨੂੰ ਕਿਹਨੇ ਪੁੱਛਣਾ ਤੇਰੇ ਨੂੰ?
ਤੁਸੀਂ ਕਿਆ ਰੇਟ ਕਰਿਆ ਕਰਨਾ ਟਾਲ ਪਰ?
250।
ਕਿਹਨੇ ਮੈਂ?
ਤੁਸੀਂ, ਹਾਂ।
230 ਨੂੰ।
55 ਲੇਬਰ ਦੇ ਗਏ।
ਲੇਬਰ ਦੇ ਹੋ ਗਏ।
60 ਲੈਣੇ ਆ।
60 ਹੋ ਗਏ। ਰਾਸ਼ਨ ਨਹੀਂ ਦਿੱਤਾ, ਰਾਸ਼ਨ ਨਹੀਂ ਦਿੱਤਾ ਹੈਗਾ।
65 ਰੁਪਏ।
ਫੇਰ ਤਾਂ ਕਢਾਈ ਨਾਲ ਵੀ ਮਹਿੰਗੇ ਪੈਂਦੇ ਆ।
ਹੋਰ ਉਹ ਤਾਂ ਹੈ ਉਹ ਜਾਂ ਖੇਤ ਤੈਂ ਸਾਫ ਕਰਾਉਣਾ, ਫਿਰ ਤਾਂ ਚਾਹੇ ਦੁੱਗਣੇ ਪੈਣ।
ਉਹ ਇਹਦਾ ਕੰਮ ਹੋਰ ਹੋਇਆ ਬਾਈ।
ਬਣਾਉਣਾ ਤਾਂ ਪੈਣਾ ਹੀ ਆ।
ਬੰਦਾ ਅੱਗ ਲਾਉਣੇ ਜੋਗਾ ਵੀ ਜਾਏਗਾ ਵੀ
ਉਹ ਰਾਤ ਸਾਹਿਬ ਤਾਰ ਤੇ ਲੈ ਗਿਆ ਭਈਏ, ਕਹਿੰਦਾ ਜਾਣਾ ਨਹੀਂ। ਮੈਂ ਜਾਓ ਤੁਸੀਂ, ਤੁਹਾਨੂੰ ਕਹਿੰਦੇ ਰੋਟੀ ਬਣਾਉਣੀ, ਮੈਂ ਰੋਟੀ ਬਣਾ ਕੇ ਦੇ ਦੂੰਗੀ ਭਾਈ।
ਲੈ ਫੇਰ।
ਰੋਟੀ ਬਣਾ ਕੇ ਦਿੱਤੀ ਤਿੰਨ ਬੰਦਿਆਂ ਦੀ ਰਾਤ।
ਇਹਦਾ 75 ਰੁਪਏ ਨੂੰ ਪੈ ਗਿਆ।
ਸਭ ਕਾਦੇ ਸਾਡਾ ਡਾਊਨ ਆ ਗਿਆ 1 ਲੱਖ ਤੇ ਨਾ। ਇਹ ਕਰ ਤੂੰ ਆਇਆ ਤੂੜੀ ਦੀ ਵਜ੍ਹਾ ਤੇ, ਜੇ ਤੂੜੀ ਡਾਊਨ ਆਈ ਹੈ ਨਾ ਤਾਂ ਸਭ ਕੁਝ ਡਾਊਨ ਆ ਗਿਆ।
ਤੂੜੀ ਕਿਹੜਾ ਕਾਹਦੇ ਘਟਿਆ, ਐਵੇਂ ਦੱਸ ਦੇ।
ਕਿਆ?
ਟੋਕੇ ਨੇ ਜਿਹੜੇ
ਆ ਆ ਪੰਡਾ ਨੇ
ਕਿਹੜੇ ਟੋਕੇ ਨੇ?
ਗੱਠਾਂ ਨੇ, ਗੱਠਾਂ ਨੇ।
ਗੱਠਾਂ ਨੇ ਕਰਿਆ।
ਮੱਕੀ ਦੀ ਗੱਠਾਂ ਨੇ।
ਉਹ ਅਸਲ 'ਚ ਇਹ ਵੀ ਹੈਗਾ, ਇਹ ਵੀ ਹੈਗਾ, ਡੰਗਰ ਵੀ ਘਟ ਗਏ।
ਗੱਠਾਂ ਨੇ।
ਡੰਗਰ ਨਹੀਂ ਰੱਖੇ ਹੁਣ।
ਹੁਣ ਸ਼ਹਿਰ 'ਚ ਡੰਗਰ ਹੀ ਨਹੀਂ ਹੈਗੇ।
ਡੰਗਰ ਦਾ ਫਰਕ ਬਹੁਤ ਆ।
ਆਪਣੇ ਪਿੰਡਾਂ 'ਚ
ਭਾਈ ਡੰਗਰ ਬਹੁਤ ਫਰਕ ਪੈਂਦਾ, ਡੰਗਰ ਦਾ ਖਰਚਾ ਜ਼ਿਆਦਾ ਰੱਖਣੇ ਦਾ ਅੱਜ ਆਪਣਾ।
ਆਪਣੇ ਪਿੰਡਾਂ 'ਚ ਵੀ
ਹੁਣ 15,000 ਰੁਪਈਆ ਮੰਗਦਾ, 15,000 ਰੁਪਇਆ ਤਾਂ ਖੜਦਾ ਨਹੀਂ ਤੇ ਖੜਦਾ ਨਹੀਂ।
ਆਰਾਮ ਨਾਲ।
ਅਗਲਾ ਕਹਿੰਦਾ 500 ਰੁਪਏ ਨੂੰ ਤਾਂ ਮੈਨੂੰ ਬਾਹਰ ਦਿਹਾੜੀ ਜਿਸ ਤਰ੍ਹਾਂ ਮਰਜ਼ੀ ਲੈ ਜਾ, 8 ਵਜੇ ਜਾ, 5 ਵਜੇ ਵਿਹਲਾ ਹੋ ਕੇ ਘਰ ਨੂੰ ਆ ਜਾਂਦੇ ਆ।
ਜਿਹੜਾ ਭਈਆ ਬੰਦਾ ਹੈ, ਮੈਂ 50,000 ਪਹਿਲਾਂ ਮੰਗਦਾ ਐਡਵਾਂਸ।
ਹਾਂ,
ਲੱਗ ਵੀ ਜਾਂਦੇ ਕਿ ਲੱਗ ਗਏ ਤਾਈ ਲੈ ਕੇ ਗੰਨੇ ਆਏ ਲੱਗ ਗਏ।
ਉਹੀ ਤਾਂ
ਲੱਗ ਗਏ।
ਟੋਲੀ ਜਾਓ, ਕਿੱਥੇ ਟੋਲੂ ਮੇਰਾ ਨੂੰ।
ਬਸ ਪੁੱਛਣਾ ਬਾਈ
ਬਾਈ ਨਵਾਂ ਸ਼ਹਿਰੇ ਦੇ ਵਿੱਚ ਜਾ ਕੇ ਦੇਖੋ, 20-20 ਕਿੱਲਿਆਂ 'ਚ ਗੱਠਾਂ ਪਈਆਂ ਬਾਈ, ਕੋਈ ਪੁੱਛਦਾ ਨਹੀਂ ਹੈਗਾ। ਆਪਣਾ ਗੱਠਾਂ।
ਆਪਣਾ ਚੱਕ ਕੇ ਰੱਖੀ।
ਪਹਿਲਾਂ ਜਿਹੜੀਆਂ ਤੂੜੀ ਦੀ ਬਾਈ, ਇਹ ਤੂੜੀ ਫੈਕਟਰੀਆਂ ਵਿੱਚ ਵੀ ਜਲਣੇ ਵਾਸਤੇ ਯੂਜ਼ ਹੁੰਦੀ ਸੀ, ਉਹ ਵੀ ਲੈਣ ਤੇ ਹਟ ਗਈਆਂ।
ਮੱਕੀ ਦੀਆਂ।
ਹੁਣ ਆ ਜਾਂਦੀ ਆ ਉੱਧਰ ਪਰਾਲੀ ਤੇ ਗੱਠਾਂ ਜਾਂਦੀਆਂ ਤੇ ਗੱਠਾਂ ਜਾਂਦੀਆਂ ਨਾ ਉੱਧਰ।
ਉਹੀ ਗੱਲ ਆ।
ਬਾਕੀ ਪਸ਼ੂ ਵੀ ਬਹੁਤ ਘਟ ਗਏ ਯਾਰ, ਆਪਣੇ ਲੋਕਾਂ ਨੇ ਕਿੰਨੇ ਘਟਾਤੇ ਕਾਲੇ।
ਉਹ ਹੈ ਉਹ ਡੰਗਰ।
ਤਾਂ ਹੀ ਡੰਗਰ ਕਿੰਨੇ ਘਟਾਤੇ ਯਾਰ।
ਮੈਂ ਮੇਰੇ ਮੈਂ ਹੀ ਬਹੁਤ ਘਟਾ ਦੇ, ਅੱਧੇ ਨਹੀਂ ਕਰਿਆ, ਅੱਧੇ ਤੇ ਵੀ ਘੱਟ
ਹੁਣ ਤਾਂ ਹਰੇਕ ਬੰਦਾ
ਜਿਹੜੇ ਦੋ ਜਣੇ ਉਹ ਤਾਂ ਕਹਿੰਦਾ ਅਗਲਾ ਕਹਿੰਦਾ ਮੁੱਲ ਲੈ ਲਓ, ਕਿਆ ਕਰਨਾ ਹੈ ਕਿ ਨਹੀਂ?
ਉਹੀ ਗੱਲ ਆ।
ਨਹੀਂ ਰੇ ਘਰ ਪੰਜ ਪੰਜ ਚਾਰ ਚਾਰ ਮੈਂ
ਸਸਤਾ ਪੈਂਦਾ ਦੁੱਧ।
ਉਹੀ ਗੱਲ ਹੈ, ਕਰੇ ਵੀ
ਉਹ ਆਪਾਂ ਨੇ ਵੀ ਤਾਂ ਰੱਖੇ ਹੋਏ, ਜਿਹੜਾ ਘਰ ਦਾ ਮਟੀਰੀਅਲ ਆ, ਤੂੜੀ ਹੋ ਜਾਂਦੀ ਆ, ਕੱਖ ਕੰਡਾ ਘਰ ਦਾ ਬੂਟਾ ਬਾਟਾ ਊਂ ਵੀ ਹੋ ਜਾਂਦਾ, ਤਾਂ ਰੱਖੇ ਹੋਏ ਆ ਉਹ ਤਾਂ।
ਉਹੀ ਤਾਂ ਹੈ।
ਉਹ ਜੇ ਮੌਕੇ ਪਰ ਤੂੜੀ ਵੇਚਣੀ ਜਦ ਵੀ ਕਿਹੜਾ ਪੁੱਛਦਾ?
ਕੋਈ ਨਹੀਂ ਪੁੱਛਦਾ।
1500 2000 ਨੂੰ ਟਰਾਲੀ ਆ, ਫੇਰ 1500 ਬਣਾਈ ਜਾਂਦੀ ਸਾਲੀ।
ਜਿਹੜਾ ਦੁੱਧ ਦਾ ਫਾਇਦਾ ਹੈਗਾ ਜਿਹੜਾ ਬੰਦਾ ਆਪ ਪਾਉਂਦਾ ਯਾਰ।
ਉਹੀ ਗੱਲ ਆ।
ਸਭ ਤੇ ਬੜੀ ਗੱਲ ਤਾਂ ਹੋਈ ਅੱਗ ਵਾਲੀ, ਜਿਹੜੀ ਅੱਗ ਲੱਗਣੇ ਤੇ ਰੁਕੀ ਹੈ।
ਤਾਂ ਸਾਰਾ ਮੰਦਾ ਪੈ ਗਿਆ, ਨਹੀਂ ਤੇ ਅਗਲਾ ਦੇਖਦਾ ਵੀ ਕਿਹੜਾ ਗੱਠਾਂ ਨੂੰ ਡੀਕੂਗਾ। ਮਸ਼ੀਨ ਲਾਈ, ਖੇਤ ਵਿਹਲਾ ਪੱਧਰਾ ਬਣ ਗਿਆ, ਚੱਲ।
ਤੂੜੀ ਦਾ
ਤੂੜੀ ਉਹ ਚੱਲ ਰਹਿ ਗਈ ਪਿੱਛੇ।
ਬਸ, ਬਸ, ਬਸ।
ਉਹ ਉਹਨਾਂ ਨੇ ਵੀ, ਫੈਕਟਰੀ ਵਾਲਿਆਂ ਨੇ ਵੀ ਤੂੜੀ ਲੈਣੀ ਸੀ, ਹਰੇਕ ਚੀਜ਼ ਨੇ ਤੂੜੀ ਲੈਣੀ ਸੀ ਫਿਰ ਬਾਲਣੇ ਨੂੰ।
ਹਾਂ, ਸਹੀ ਗੱਲ।
ਹੁਣ ਹਿਮਾਚਲ ਨੂੰ ਜਿੰਨੀ ਜਾਂਦੀ ਆ ਗੱਠਾਂ ਵਾਲੀ, ਉਹ ਪਰਾਲੀ ਜਾਂਦੀ ਡੰਗਰਾਂ ਨੂੰ ਸਾਰੀ।
ਫੇਰ ਕਹਿੰਦੇ ਤੂੜੀ ਜਾਣੀ ਸੀ।
ਹਿਮਾਚਲ ਨੂੰ
ਉਹ ਵੀ ਅੱਗ ਕਰਕੇ।
ਹਾਂ ਜੀ।
ਅੱਗ ਲੱਗਣ ਦੇ ਸਾਥ ਤੇ।
ਪਰਾਲੀ ਵਿਕਣ ਤੇ ਹਟ ਗਈ ਯਾਰ, ਨਿੱਕੇ ਗੁੱਜਰ ਪਰਾਲੀ।
ਉਹ ਕੱਲ੍ਹ ਮੈਨੂੰ ਉੱਥੇ ਮੁੰਡੇ ਮਿਲੇ ਯਾਰ ਉੱਥੇ, ਕਹਿੰਦਾ ਬਾਈ ਸਾਡੇ ਤਾਂ ਸੁੰਡੇ ਬਹੁਤ ਪਏ ਆ।
ਕਣਕ ਨੂੰ?
ਹਾਂ।
ਪਰਾਲੀ ਕਰਕੇ।
ਪਰਾਲੀ ਕਰਕੇ।
ਪਰਾਲੀ ਕਰਕੇ।
ਕਹਿੰਦਾ ਜਿੱਥੇ ਮਸ਼ੀਨ ਲੰਘੀ ਵੀ ਆ, ਉੱਥੇ ਤਾਂ ਕਣਕ ਹੋਈਓ ਨਹੀਂ। ਜਿੱਕਣਾ ਅਸੀਂ ਸੁਪਰ ਸੀਡਰ ਨਾਲ ਬੀਜੇ, ਕਹਿੰਦਾ ਉੱਥੇ
ਕਣਕ ਆਪਣੀ ਵੀ ਬਾਈ ਅੱਗੇ ਵਰਗੀ ਆਈ ਆ।
ਜਿਹੜੀ ਸੁਪਰ ਸੀਡਰ ਆ ਕਾਲੇ, ਪਰਾਲੀ ਵਿੱਚੇ ਵਾਹੁੰਦਾ।
ਸਾਲਾ ਪਾਣੀ ਦੇ ਬਾਹਰ ਪਾਣੀ ਲਾ ਦੇ।
ਸੁੰਡੀ ਪੈਂਦੀ ਆ।
ਪਾਣੀ ਲਾਤਾ ਜਾਂ ਕਣਕ ਨੂੰ ਤਾਂ ਡਬਲ ਰੋਟੀ ਮੋੜਾ ਭੱਜ ਜਾਂਦੀ, ਖੇਤ ਨੂੰ ਨਹੀਂ ਪੱਤ ਆਉਂਦੇ, ਕਣਕ ਪੀਲੀ ਹੋ ਜਾਂਦੀ ਹੈ।
ਹਾਂ।
ਬਹੁਤ
ਇੱਕ ਵਾਰ ਸੁਪਰ ਸੀਡਰ ਤੇ ਬੀਜੀ ਦੇ ਬਾਅਦ ਨਾ ਕਣਕ ਪੀਲੀ ਹੁੰਦੀ ਹੁੰਦੀ
ਹੋਣੀ, ਹੋਣੀ।
ਉਹ ਅਸਲ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਇਹਨੂੰ ਗਿੱਲਾ ਖੇਤ ਨਹੀਂ ਚਾਹੀਦਾ ਬਹੁਤਾ।
ਸੁੱਕੇ ਦੇ ਕਰੇ, ਮੈਂ ਆਪਾਂ ਸੁੱਕੇ।
ਇੱਕ ਨਾ ਮੇਰੇ ਉੱਥੇ ਚਰੀ ਵਾਲੀ ਖੱਤੀ ਸੀ, ਭੁੱਬਲ ਉੱਡਦੀ ਸੀ ਜਿੱਦਣ ਅਸੀਂ ਰਾਤ ਨੂੰ ਬੀਜੀ ਆ। ਪੰਮੇ ਨੇ ਸਾਰੇ ਕਹਿੰਦੇ, ਉਰੇ ਕਿਹੜੇ ਜੰਮਣੀ ਆ? ਮੈਂ ਚੱਲ ਮਸ਼ੀਨ ਸਾਫ਼ ਹੋ ਜਾਣ ਦੇ, ਜੰਮੇ ਹੀ ਠੀਕ ਆ, ਨਹੀਂ ਰੌਣੀ ਕਰਨੀ ਆ। ਜਿੱਦਣ ਪਾਣੀ ਲਾਉਂਗਾ ਕਣਕ ਨੂੰ, ਉਦਣ ਹੋ ਜਾਊਗਾ, ਉਦਣ ਬੀਜ ਹੋਣੀ ਆ। ਮੈਂ ਕਹਿੰਦਾ ਦਾਣਾ ਦਾਣਾ ਜੰਮਿਆ ਹੋਇਆ।
ਭੁੱਬਲ ਉੱਡਦੀ ਸੀ, ਭੁੱਬਲ। ਸਭ ਤੋਂ ਵਧੀਆ ਕਣਕ ਹੋਈ ਵੀ ਆ।
ਪੁੱਛ ਲਾ।
ਪਾਣੀ ਲੱਗੇ ਤਾਂ ਉਹ ਹੋ ਗਈ।
ਭੁੱਬਲ ਉੱਡਦੀ ਤੀ ਬਾਈ, ਸੁੱਕ ਨੇੜੇ ਤੇੜੇ ਵੀ ਨਹੀਂ ਨਾ, ਗਿੱਲ ਨੇੜੇ ਤੇੜੇ ਵੀ ਨਹੀਂ
ਤੇ ਗੰਨਾ ਬੀਜਿਆ, ਉਹਦੇ ਮੈਂ ਪਿਆਜ਼ ਲਾਉਂਗਾ।
ਸਲਾਹ ਤਾਂ ਬਣਦੀ।
ਉੱਥੇ ਵੀ ਜਗਦੀਪ ਹੋਰ ਗੱਲ ਆ ਓਏ। ਉੱਥੇ ਵੀ ਗੱਲ ਆਏਂ ਐ, ਜੇ ਤੂੰ ਹੁਣ ਡਾਕਰ ਮਾ ਭੁੱਬਲ ਉੱਡਦੀ ਵਾ ਤੇਰੀ, ਇਹ ਭੁੱਬਲ ਦਾ ਡਾਕਰ ਮਾ ਉੜਨੀ ਨਹੀਂ।
ਉੜਨੀ ਨਹੀਂ, ਹਾਂ।
ਉੱਥੇ ਤੇਰੀ ਜੇ ਮਾੜੀ ਵੀ ਸੁੱਕ ਉੱਥੇ ਡਲੇ ਮਾ ਹਵਾ ਪੜਦੀ ਤੇ ਜੰਮਦੀ ਨਹੀਂ।
ਆਹੀ ਤਾਂ ਮੇਨ ਰੌਲਾ ਉੱਥੇ।
ਇਹ ਆਪਣੀ ਜ਼ਮੀਨ ਛੋਟੀ ਐ।
ਵਾਹ ਕੇ ਬੀਜ ਹੋਵੇ।
ਇੱਥੇ ਚੱਲ ਜਾਂਦਾ ਕੰਮ।
ਉਰੇ ਟੋਪਲਿੰਗ ਨਾਲ ਕੰਮ ਚੱਲਦਾ ਬਾਈ। ਇਹ ਟਾਪਲਿੰਗ ਨੂੰ ਕਸੋ, ਘਟਾਓ, ਵਧਾਓ, ਆਹ ਚੱਕਰ ਹੈ। ਡਾਕਰ ਤਾਂ ਪਿੱਛੇ ਚਾਹੀਦੇ, ਡੂੰਘੀ ਚਾਹੀਦੀ ਡਾਕਰ ਚ, ਚਾਹੇ 1.5 ਇੰਚ ਡੂੰਘੀ ਆਪਣੀ ਉਰੇ ਇੱਧਰ ਵਾਲੀ ਜ਼ਮੀਨ ਨਾਲ।
ਉੱਥੇ ਦਾਬ ਵੀ ਪੂਰੀ ਆਉਣੀ ਚਾਹੀਦੀ ਹੈ।
ਹਾਂ, ਦਾਬ ਵੀ ਪੂਰੀ ਆਉਣੀ।
ਜਿੱਥੇ ਤੇਰਾ ਰੀਲ ਨੇ ਮਾੜਾ ਮੋਟਾ ਗੈਪ ਵੀ ਛੱਡਤਾ, ਉਹ ਦਾਣਾ ਜੰਮਣਾ ਹੀ ਨਹੀਂ ਹੈਗਾ।
ਆਹੋ ਫਿਰ।
ਹਵਾ
ਵੜ ਜਾਣੀ।
ਹਵਾ ਵੜ ਜਾਣੀ ਉੱਥੇ।
ਉੱਥੇ ਡਲੇ 'ਚ ਹਵਾ ਨਾ
ਆਹ ਚੱਕਰ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ, ਤੂੜੀ ਦਾ ਹੀਲਾ ਕਰਦੇ ਆ ਤੁਹਾਡੇ ਅੱਗੇ।
ਐ ਤਾਂ ਸੁਪਰ ਸੀਡਰ ਵਾਲਾ ਕੰਮ ਫੇਲ ਆ, ਪਰ ਐਡਾ ਕੋਈ ਵਧੀਆ ਤਾਂ ਹੈ ਨਹੀਂ ਸਿਸਟਮ।
ਨਾ, ਚੀਜ਼ ਵਧੀਆ ਵਿੱਚ ਮਿਲਾ ਦਿੰਦਾ। ਪਰ ਚੱਕਰ ਇਹ
ਇਹਦਾ ਆਏਂ ਹੈ ਯਾਰ, ਇਹਨੂੰ ਨਾ ਮੇਰੀ ਗੱਲ ਸੁਣ ਲਾ, ਬੀਜ ਜਿਹੜੇ ਲੇਟ ਵੈਰਾਈਟੀ ਨੂੰ ਲੋਟ ਨਹੀਂ ਹੈਗਾ ਇਹ। ਇਹਨੂੰ ਰੱਖੋ ਅਗੇਤੀ ਵੈਰਾਈਟੀ ਨੂੰ, ਉਹਦੇ ਬਾਅਦ ਰੌਣੀ ਕਰ ਦੋ ਇਹਨੂੰ, ਉਹਦੇ ਬਾਅਦ ਦੁਬਾਰਾ ਬੀਜੋ ਕਣਕ।
ਮੈਂ ਕਹਿੰਦਾ ਇੱਕ ਪਾੜ ਪਾ ਵੀ
ਪਾ ਕੇ ਇਹਨੂੰ ਛੱਡ ਦੋ, ਰੌਣੀ ਕਰ ਦੋ।
ਉਹ ਵੀ ਖੇਤਾਂ ਨੂੰ ਇੱਕ ਪਾੜ
ਸਭ ਪਰਾਲੀ ਦੇ ਵਿੱਚੇ ਵਾਹ ਦੇ, ਫੇਰ ਲੋਟ ਹੈ, ਨਹੀਂ।
ਉਹ ਮੱਗ ਜਾ ਫੇਰ ਤੇ ਮਲਕੀਤ।
ਉਹਦਾ ਸਾਲਾ ਤੈਂ ਲਾ ਦਿੰਦਾ।
ਪਿਆ ਲਾ ਦਿੰਦਾ।
ਮੱਗ ਜਾਂਦਾ।
ਹਾਂ।
ਹੋਰ
ਪਾਣੀ
ਯਾਰ ਮੈਂ ਜੇ ਇਹਦੇ ਨਾਲ ਬੀਜਣੀ ਨਾ, ਤਾਂ ਦੰਦ ਜਿਹਾ ਲਿਆਉਂਦੇ ਇੱਕ।
ਕਿਹੜਾ? ਤੈਂ ਪਾੜਨੇ ਵਾਲਾ?
ਹਾਂ, ਉਹ ਖੇਤ 'ਚ 10, 8-10 ਜਗ੍ਹਾ ਘੁਮਾ ਦੇ ਇੱਕ ਕਿੱਲੇ।
ਉਹ ਤਾਂ ਡਾਕਰ 'ਚ ਵੈਸੇ ਵੀ ਚਾਹੀਦਾ।
ਨਾ, ਆਪਣੇ 'ਚ ਵੀ ਘੁਮਾ ਦੇ ਡਾਕਰ।
ਵੈਸੇ ਉਹ ਗੱਲ ਕਰਦਾ, ਉਹ ਤਾਂ ਪੱਕਾ ਹੀ ਚਾਹੀਦਾ ਡਾਕਰ 'ਚ।
ਉਹ ਫਿਰ ਬਾਈ ਪਾਣੀ ਦੇਖੀ।
ਨਾ, ਇਹ ਤਾਂ ਪਲਾਓ ਫੇਰ।
ਨਹੀਂ ਬਾਈ, ਬਾਈ, ਪਲਾਓ ਵਾਲਾ ਨਹੀਂ।
ਪਲਾਓ ਦਾ ਗੱਲ।
ਉਹ ਚੀਜ਼ ਹੋਰ ਆ।
ਪਲਾਓ ਧਰਤੀ 'ਚ ਉਤਰ ਜਾਂਦਾ, ਉਹ ਸੁੰਡੇ ਧਰਤੀ 'ਚ ਉਤਰ ਜਾਂਦਾ ਉਹ।
ਉਹਦਾ ਬਾਈ ਨਜ਼ਾਰੇ ਵਾਲੀ ਚੀਜ਼ ਹੈ।
ਉਹਦਾ ਤੈਨੂੰ ਪਾਈਪਲਾਈਨ ਦੇਖਣੀ ਪੈਣੀ, ਉੱਚੀ ਨਾ ਹੋਵੇ।
ਅੱਛਾ।
ਹਾਂ। ਉਹ ਪਾਣੀ ਖਾਈ ਜਾਂਦੀ ਆ ਉਹ।
ਇੰਨਾ ਡੂੰਘਾ ਜਾਂਦਾ?
ਬਹੁਤ ਡੂੰਘਾ ਜਾਂਦਾ ਉਹ ਤਾਂ।
ਅੱਛਾ।
ਚੱਲ, ਉਹਦਾ ਟਰੈਕਟਰ ਖਿੱਚਣ ਵਾਲਾ ਚਾਹੀਦਾ।
ਉਹ ਟਰੈਕਟਰ ਨੂੰ ਕੁਝ ਵੀ ਨਹੀਂ ਉਹਨੂੰ।
ਪਤਾ ਮੈਨੂੰ।
ਅੱਛਾ, ਆਪਾਂ ਨੇ ਉਹ ਕੁਲਦੀਪ ਨੇ ਪਾਇਆ ਤਾ, ਉਹਨੇ ਸੁੱਖ ਨੇ ਪਾਇਆ ਤਾ, ਫਾਰਮ ਟਰੈਕ ਨਾਲ ਜਦ ਕੱਲ ਫੇਰ ਉਹਨੂੰ ਦੋ ਦੀਆਂ।
ਇਹਨੂੰ ਇੱਕ ਦੰਦ ਜਾਏ ਕਿ ਜ਼ੋਰ ਅੱਛਾ।
ਦੋ ਵਾਲਾ
ਦੋ ਨਹੀਂ, ਇਹਨਾਂ ਦਾ ਲਿਆਂਦਾ ਪਤਾ ਖੇਤੀਬਾੜੀ ਵਾਲਿਆਂ ਦਾ। ਹਾਂ, ਸੁੱਖ ਨੇ ਕਿਆ ਕਰਿਆ ਉੱਥੇ ਭੈਣੀ ਕਿੱਲੇ, ਮਤਲਬ ਖੇਤ 'ਚ ਫਲਾਂ ਵਾਂਗੂ ਘੁਮਾਤਾ, ਐ ਨੂੰ ਵੀ ਘੁਮਾਤਾ, ਐ ਨੂੰ। ਕੱਦੂ 'ਚ ਟਰੈਕਟਰ ਨਹੀਂ ਤਾਂ ਤੁਰਿਆ ਉਹਦਾ। ਸੌਂ ਬੈਠੀ ਜਾਂਦਾ, ਸੌਂ ਬੈਠੀ ਜਾਂਦਾ। ਕੱਦੂ ਸੁਕਾ ਕੇ ਦੁਬਾਰਾ ਵਾਹ ਕੇ ਫੇਰ ਕੱਦੂ ਤੇ ਜੀਰੀ ਲਾਈ ਤੀ ਉਹਨੇ।
ਨਹੀਂ, ਨਹੀਂ, ਮੈਂ ਤੈਨੂੰ ਗੱਲ ਦੱਸਦਾ, ਇੰਨਾ ਨਹੀਂ ਘੁਮਾਉਣਾ ਹੁੰਦਾ ਖੇਤ 'ਚ।
ਅਸਲ ਦੇ ਵਿੱਚ ਉਹ ਵੱਜਣਾ ਕਣਕ ਵਾਸਤੇ ਆ ਉਹ। ਇਹਨੇ ਜੀਰੀ ਤੇ ਪਹਿਲਾਂ ਮਾਰ ਲਿਆ।
ਨਾ, ਨਾ, ਨਾ,
ਜੀਰੀ ਤੇ ਪਹਿਲਾਂ ਟਰੈਕਟਰ ਨਹੀਂ ਤੁਰਨ ਦਿੱਤਾ ਉਹਨੇ।
ਜੀਰੀ ਤੇ ਪਹਿਲਾਂ ਪੁੱਛ ਲੈ ਹਨੀ ਦਾ ਕਿਆ ਹਾਲ ਹੋਇਆ।
ਹੋਰ।
ਪੁੱਛ।
ਤਿੰਨ ਟਰੈਕਟਰ ਫਸ ਗਏ ਤੇ।
ਜੱਗੇ ਵਾਲੇ ਟਰੈਕਟਰ ਨੇ ਮਸਾਂ ਕਰਿਆ ਵੇ, ਕਹਿੰਦਾ ਕੋ ਕਰ ਹੈ ਨਾ। ਮੈਂ ਉੱਧਰ ਕੱਢਦਾ ਤਾਂ ਉਹਦਾ ਇਹਦੇ
ਚੱਲੀਏ ਭਾਈ ਹੁਣ।
ਨਾਲੇ ਤੂੰ ਹੀ ਤਾਂ ਕੱਢ ਕੇ
ਹੁਣ ਅੜਿਆ ਵੀ ਚੱਲੀਏ ਘਰ ਨੂੰ।
ਹਾਂ, ਹਾਂ।
ਇਹਦੇ ਤੇਰੇ
ਹੋਰ ਕਿਆ? ਹੁਣ ਲੈ ਕੇ ਪਰੇ ਕਿ ਤੁਰ ਕੇ ਆ?
ਨਾ, ਮੈਂ ਤਾਂ ਜਗਦੀਪ ਨਾਲ ਚੱਲਦਾ, ਤੇਰੇ ਨਾਲ ਚੱਲਦਾ।
ਮੇਰੇ ਨਾਲ ਬਹਿ ਜਾ।
ਅੱਛਾ ਤਾਂ
ਆ ਤਾਂ ਅੱਗੇ ਵੀ ਚਲੇ ਜਾਓ ਜਿਹੜਾ ਹੁਣ।
ਨਹੀਂ, ਨਹੀਂ, ਜਹਾਜ਼ ਤਾਂ ਨਹੀਂ ਹੈਗਾ, ਠੀਕ ਹੈ। ਹਲ ਤਾਂ ਥੱਲੇ ਹੀ ਹੈ। ਅਰੇ ਜਹਾਜ਼ ਬਣਾ ਗੱਲ ਠੀਕ ਹੈ, ਥੱਲੇ ਹੀ ਹਲੇ। ਹਾਂ।
ਚਲ ਠੀਕ ਹੈ, ਫਿਰ ਚਲੀਏ।
ਚਲੋ ਜੀ।